ਇਸ ਘਰ ਦੇ ਵਿੱਚ ਸਿੱਖੀ ਦਾ ਬਹੁਤ ਵੱਡਾ ਪ੍ਰਚਾਰ ਜਿਹੜਾ ਇਸ ਘਰ ਦੇ ਵਿੱਚ ਕੀਤਾ ਜਾਂਦਾ। ਇਸ ਘਰ ਦੇ ਵਿੱਚ ਸਾਰੇ ਪਿੰਡ ਦੇ ਲੋਕ ਰਲ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਾਉਂਦੇ ਸੀ, ਅਖੰਡ ਪਾਠ ਸਾਹਿਬ ਕਰਵਾਉਂਦੇ ਸੀ, ਗੁਰਬਾਣੀ ਦਾ ਜਿਹੜਾ ਸਿੱਖੀ ਦਾ ਪ੍ਰਚਾਰ ਹੁੰਦਾ ਸੀ। ਪਰ ਬੜੇ ਦੁੱਖਾਂ ਦਾ ਕਹਿਰ ਜਿਹੜਾ ਇਸ ਘਰ ਦੇ ਉੱਪਰ ਜਿਹੜਾ ਟੁੱਟ ਚੁੱਕਿਆ ਜੀ, ਔਰ ਇਸ ਵੀਰ ਦੇ ਹਾਲਾਤ ਬੜੇ ਦਰਦਨਾਕ ਹੋ ਚੁੱਕੇ ਨੇ। ਇਸ ਵੀਰ ਦਾ ਇੱਕ ਕੈਸਟ ਵੀ ਆਈ ਹੈ ਜੀ, ਧਾਰਮਿਕ ਕੈਸਟ ਵੀ ਇਸ ਵੀਰ ਨੇ ਕੱਢੀ। ਇਹ ਵੀਰ ਗਾਉਂਦਾ ਰਿਹਾ, ਜਿਵੇਂ ਸ਼ਬਦ ਗਾਉਂਦਾ ਰਿਹਾ, ਪਰ ਬੜੇ ਦੁੱਖ ਦੀ ਗੱਲ ਆ, ਇਸ ਵੀਰ ਦੇ ਉੱਪਰ ਜਿਹੜੀ ਦੁੱਖਾਂ ਦੀ ਜਿਹੜੀ ਸਮਾਂ ਆ ਟੁੱਟਿਆ ਜੀ। ਪਰ ਕਿਸੇ ਗਲਤ ਇਨਸਾਨਾਂ ਨੇ ਇਸ ਵੀਰ ਨੂੰ ਈਸਾਈ ਧਰਮ ਵਾਲੇ ਪਾਸੇ ਜਿਹੜਾ ਕਨਵਰਟ ਕਰਤਾ, ਇਹਨਾਂ ਦਾ ਧਰਮ ਤਬਦੀਲ ਕਰਤਾ ਸੀਗਾ ਜੀ। ਅਸੀਂ ਗਲਤ ਕਹਿੰਦੇ ਹਾਂ ਉਹਨਾਂ ਮਨੁੱਖਾਂ ਨੂੰ ਵੀ ਜੇ ਕਿਸੇ ਇਨਸਾਨ ਤੇ ਬਿਪਤਾ ਪਈ ਆ, ਉਹਨੂੰ ਮਜਬੂਰਨ ਉਹਦਾ ਧਰਮ ਤਬਦੀਲ ਕਰਾਉਣਾ, ਮਤਲਬ ਬੜਾ ਦੁੱਖ ਲੱਗਦਾ ਪੰਜਾਬੀ ਭਰਾਵਾਂ ਦੇ ਆ। ਤੁਸੀਂ ਕਿਹਾ ਵੀ ਸਾਡੀ ਕਿਸੇ ਨੇ ਬਾਂਹ ਨਾ ਫੜੀ ਹੈ ਨਾ ਜੀ, ਮਤਲਬ ਕੀ ਤੁਸੀਂ ਇਹਨੂੰ ਗਿਣਦੇ ਹੋ ਜੀ? ਜੇ ਕੋਈ ਬਾਂਹ ਫੜ ਲੈਂਦਾ, ਹੋ ਸਕਦਾ ਅੱਜ ਦੇ ਹਾਲਾਤ ਕੋਈ ਹੋਰ ਹੁੰਦੇ ਜੀ।
ਕੋਈ ਸੰਸਥਾ ਆਈ ਨਹੀਂ ਜੀ ਅੱਗੇ ਕੋਈ।
ਆਪਾਂ ਤਾਂ ਸੇਵਾ ਇਹਨਾਂ ਦੀ ਸੇਵਾ ਸੇਵਾਦਾਰ ਹੈ ਵੀ ਆਪਾਂ ਤਾਂ ਇੱਕ ਗ- ਗੱਦੀ ਚਲਾਉਣੇ ਆ, ਜਸ ਕਰਦੇ ਹੁੰਦੇ ਆ ਸਾਹਿਬ ਦਾ ਉਹ ਇੱਥੇ।
ਜੀ, ਬਿਲਕੁਲ। ਕਾਹਦੇ ਚ ਪੀਂਦੇ ਹੁੰਦੇ ਹੋ ਪਾਣੀ? ਇਹਦੇ ਚ ਪਾਣੀ ਪੀਂਦੇ ਹੋ ਤੁਸੀਂ? ਆਹ ਤੁਹਾਡੇ ਬਰਤਨ ਕਿੰਨੇ ਗੰਦੇ ਹੋ ਚੁੱਕੇ ਨੇ ਵੀਰੇ। ਅਵਤਾਰ ਵੀਰੇ, ਗੰਦੇ ਨੇ ਬਰਤਨ, ਹੁਣ ਨਾ ਤੁਸੀਂ ਇਹਨਾਂ ਚ ਪੀਓ ਪਾਣੀ। ਆਪਾਂ ਹੁਣ ਤੁਸੀਂ ਰੱਖ ਦਿਓ ਇਹਨੂੰ ਬਾਹਰ, ਪੀਨੇ ਆਪਾਂ ਪਾਣੀ।
ਬਾਹਰ ਲਿਆਂਦਾ ਪਿਆ ਪਾਣੀ।
ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਸਾਡੇ ਨਾਲ ਵੀਰ ਖੜੇ ਨੇ ਜੀ। ਇਸ ਟਾਈਮ ਅਸੀਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਹਾਂ ਜੀ। ਬਹਿਮਣ ਦਵਾਮ ਦਵਾਨਾ ਜਿਹੜਾ ਪਿੰਡ ਆ ਜੀ, ਬਹਿਮਣ ਦਵਾਨਾ, ਬਠਿੰਡੇ ਤੋਂ ਥੋੜਾ ਜਿਹਾ, ਇਹ ਕਿਹੜਾ ਰੋਡ ਵੱਜਿਆ ਅੱਗੇ? ਮਲੋਟ, ਮਲੋਟ ਰੋਡ ਦੇ ਉੱਪਰ ਆ ਜੀ। ਇਹ ਵੀਰ ਸਾਡੇ ਕੋਲੇ ਖੜੇ ਨੇ ਜੀ। ਤੁਸੀਂ ਸਾਡੇ ਪਿੱਛੇ ਇੱਕ ਘਰ ਦੇਖ ਰਹੇ ਹੋ, ਬਿਲਕੁਲ ਖੰਡਰ ਬਣ ਚੁੱਕਿਆ ਜੀ। ਘਰ ਦੇ ਵਿੱਚ ਕਵਾੜ ਔਰ ਜਿਹੜੇ ਕਮਰੇ ਨੇ ਉਹ ਬਿਲਕੁਲ ਖੰਡਰ ਬਣ ਚੁੱਕੇ ਨੇ। ਇਸ ਘਰ ਦੇ ਵਿੱਚ ਗੁਰੂ ਮਹਾਰਾਜ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਸੀ ਕਿਸੇ ਵੇਲੇ। ਇਸ ਘਰ ਦੇ ਵਿੱਚ ਸਿੱਖੀ ਦਾ ਬਹੁਤ ਵੱਡਾ ਪ੍ਰਚਾਰ ਜਿਹੜਾ ਇਸ ਘਰ ਦੇ ਵਿੱਚ ਕੀਤਾ ਜਾਂਦਾ ਸੀ। ਮੈਂ ਕਹੂੰਗਾ ਵੀਰ ਇੱਕ ਵਾਰੀ ਦਿਖਾਉਣ। ਇਸ ਘਰ ਦੇ ਵਿੱਚ ਸਾਰੇ ਪਿੰਡ ਦੇ ਲੋਕ ਰਲ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਾਉਂਦੇ ਸੀ, ਅਖੰਡ ਪਾਠ ਸਾਹਿਬ ਕਰਵਾਉਂਦੇ ਸੀ। ਜਿਵੇਂ ਕਿਸੇ ਪਰਿਵਾਰ ਨੇ ਅਖੰਡ ਪਾਠ ਸਾਹਿਬ ਕਰਵਾਉਣਾ ਤਾਂ ਉਹਨਾਂ ਦੀ ਵਾਰੀ, ਫਿਰ ਅਗਲੇ ਹਫਤੇ ਦੂਜੇ ਪਰਿਵਾਰ ਦੀ ਵਾਰੀ, ਤਾਂ ਇਹਨਾਂ ਕਮਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੁਸ਼ੋਭਿਤ ਹੁੰਦੇ ਸੀ। ਔਰ ਇਸ ਘਰ ਦੇ ਵਿੱਚ ਜਿਹੜਾ ਇਸ ਘਰ ਦਾ ਮਾਲਕ ਆ ਜੀ, ਉਹ ਇਸ ਘਰ ਦੇ ਵਿੱਚ ਦਿਮਾਗੀ ਜਿਹੜਾ ਪਰੇਸ਼ਾਨ ਅੱਜ ਹੋ ਚੁੱਕਿਆ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ ਵੀ ਇਸ ਟਾਈਮ ਅਸੀਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਹਾਂ ਜੀ। ਇਹ ਉਹੀ ਘਰ ਆ ਜੀ, ਉਹੀ ਕਮਰਾ। ਇਸ ਕਮਰੇ ਦੇ ਵਿੱਚ, ਇਸ ਘਰ ਦੇ ਵਿੱਚ ਸਾਰਾ ਨਗਰ ਆ ਕੇ ਬੈਠਦਾ ਸੀਗਾ ਜੀ। ਉਰੇ ਲੈ ਆਓ ਵੀਰ ਨੂੰ ਜੀ। ਇਸ ਘਰ ਦੇ ਵਿੱਚ ਸਾਰਾ ਨਗਰ ਬਹਿ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਜਿਹੜਾ ਗੁਣਗਾਨ, ਮਤਲਬ ਗੁਰਬਾਣੀ ਦਾ ਜਿਹੜਾ ਸਿੱਖੀ ਦਾ ਪ੍ਰਚਾਰ ਹੁੰਦਾ ਸੀ। ਪਰ ਬੜੇ ਦੁੱਖਾਂ ਦਾ ਕਹਿਰ ਜਿਹੜਾ ਇਸ ਘਰ ਦੇ ਉੱਪਰ ਜਿਹੜਾ ਟੁੱਟ ਚੁੱਕਿਆ ਜੀ, ਔਰ ਇਸ ਵੀਰ ਦੇ ਹਾਲਾਤ ਬੜੇ ਦਰਦਨਾਕ ਹੋ ਚੁੱਕੇ ਨੇ। ਇਸ ਵੀਰ ਦਾ ਇੱਕ ਕੈਸਟ ਵੀ ਆਈ ਹੈ ਜੀ, ਧਾਰਮਿਕ ਕੈਸਟ ਵੀ ਇਸ ਵੀਰ ਨੇ ਕੱਢੀ। ਇਹ ਵੀਰ ਗਾਉਂਦਾ ਰਿਹਾ, ਜਿਵੇਂ ਸ਼ਬਦ ਗਾਉਂਦਾ ਰਿਹਾ, ਪਰ ਬੜੇ ਦੁੱਖ ਦੀ ਗੱਲ ਆ, ਇਸ ਵੀਰ ਦੇ ਉੱਪਰ ਜਿਹੜੀ ਦੁੱਖਾਂ ਦੀ ਜਿਹੜੀ ਸਮਾਂ ਆ ਟੁੱਟਿਆ ਜੀ। ਵੀਰੇ, ਕੀ ਹਾਲ ਨੇ ਤੁਹਾਡੇ?
ਕੀ ਨਾਮ ਆ ਤੁਹਾਡਾ ਜੀ?
ਅਵਤਾਰ ਸਿੰਘ।
ਅਵਤਾਰ ਸਿੰਘ। ਤੁਸੀਂ ਗਾਉਂਦੇ ਵੀ ਰਹੇ ਹੋ?
ਹਾਂ, ਗਾਉਂਦੇ ਰਹੇ।
ਅੱਛਾ ਅੱਛਾ। ਫਿਰ ਤੁਸੀਂ ਸ਼ਬਦ ਜਦੋਂ ਵੀਰੇ ਆਪਣੇ ਘਰ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਸੀ, ਫਿਰ ਪਾਠ ਤੁਸੀਂ ਕਰਦੇ ਸੀ?
ਨਹੀਂ, ਪਾਠ ਅਸੀਂ ਨਹੀਂ ਕਰੇ।
ਅੱਛਾ ਜੀ। ਵੀਰੇ ਆਜੋ ਇੱਕ ਜਣਾ।
ਪਾਠ ਤਾਂ ਗ੍ਰੰਥੀ ਸੀ ਆਪਣਾ, ਮੇਨ ਗ੍ਰੰਥੀ ਸੀ ਉੱਧਰ ਉਸ ਗੁਰੂ ਗੁਰੂ ਘਰ ਤੋਂ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ। ਆਪਣੇ ਘਰੇ ਉਰੇ ਫਿਰ ਸੰਗਤ ਆ ਕੇ ਬੈਠਦੀ ਸੀ ਜੀ?
ਹਾਂ, ਬੈਠਦੀ।
ਠੀਕ ਹੈ ਜੀ। ਕਿੰਨੀ ਕੁ ਸੰਗਤ ਆਪਣੇ ਸਾਰੇ ਪਿੰਡ ਦੇ ਹੀ ਇੱਥੇ ਆਉਂਦੇ ਤੇ ਜੀ?
ਹਾਂ ਹਾਂ।
ਅੱਛਾ ਜੀ। ਇਹ ਕਿਹੜੇ ਕੁ- ਕਿੰਨੇ ਸੰਨ ਦੀ ਗੱਲ ਹੈ ਜੀ?
ਇਹ ਉੱਨੀ ਸੌ ਉਨਾਸੀ।
ਉਨਾਸੀ ਦੀ। ਅੱਛਾ, ਉਸ ਤੋਂ ਬਾਅਦ ਫਿਰ ਕਿੰਨਾ ਕੁ ਟਾਈਮ ਉਰੇ ਗੁਰੂ, ਤੁਹਾਨੂੰ ਪਤਾ ਕੁਛ ਕਿੰਨਾ ਕੁ ਟਾਈਮ ਉਰੇ ਮਹਾਰਾਜ ਦਾ ਪ੍ਰਕਾਸ਼ ਕਿੰਨੇ ਕੁ ਦਿਨ ਹੁੰਦਾ ਰਿਹਾ ਜੀ, ਕਿ ਲਗਾਤਾਰ ਖਾਸੇ ਸਾਲ ਹੁੰਦਾ ਰਿਹਾ?
ਆ ਹੁੰਦਾ ਰਿਹਾ।
ਔਰ ਵੀਰ ਉਹਨਾਂ ਨੇ ਦੱਸਿਆ, ਕਹਿੰਦੇ ਵੀ ਸਾਡੀ ਗਲੀ 'ਚ ਨੂੰ ਵੀ ਕੋਈ ਬੰਦਾ ਗਲਤ ਨਹੀਂ ਲੰਘਦਾ ਸੀ, ਜਿਵੇਂ ਸ਼ਰਾਬੀ ਕਬਾਬੀ ਕੋਈ ਇੱਥੋਂ ਦੀ ਲੰਘਦਾ ਨਹੀਂ ਸੀ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਕਰਕੇ ਇਸ ਘਰ ਦੇ ਵਿੱਚ। ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ, ਇਸ ਵੀਰ ਦੇ ਉੱਪਰ ਜਿਹੜੀ ਦਿਮਾਗੀ ਪ੍ਰੋਬਲਮ ਜਦੋਂ ਆਈ, ਅੱਜ ਇਹ ਇਸ ਹਾਲਾਤਾਂ ਦੇ ਵਿੱਚ ਵੀਰ ਘੁੰਮ ਰਿਹਾ, ਕਦੇ ਕਿਤੇ ਫਿਰਦਾ, ਕਦੇ ਕਿਤੇ ਫਿਰਦਾ। ਪਰ ਕਿਸੇ ਗਲਤ ਇਨਸਾਨਾਂ ਨੇ ਇਸ ਵੀਰ ਨੂੰ ਈਸਾਈ ਧਰਮ ਵਾਲੇ ਪਾਸੇ ਜਿਹੜਾ ਕਨਵਰਟ ਕਰਤਾ, ਇਹਨਾਂ ਦਾ ਧਰਮ ਤਬਦੀਲ ਕਰਤਾ ਸੀਗਾ ਜੀ। ਔਰ ਇਹ ਵੀਰ ਪਲੱਸ ਟੂ ਪਾਸ ਆ ਜੀ, ਪੜ੍ਹਿਆ ਲਿਖਿਆ। ਇਸ ਵੀਰ ਦੀ ਇੱਕ ਕੈਸਟ ਵੀ ਆਈ ਆ ਜੀ। ਉਹ ਕੈਸਟ ਹੈਗੀ ਤਾਂ ਚਲੋ ਰੱਬ ਦੇ ਨਾਮ ਦੀ ਉਹ ਸੀਗੀ ਜੀ, ਪ੍ਰਭੂ ਦੇ ਨਾਮ ਤੇ।
ਹਾਂ, ਪ੍ਰਭੂ ਪ੍ਰਣਾਮ।
ਪਰ ਬੜੇ ਦੁੱਖ ਦੀ ਗੱਲ ਆ ਵੀ ਕਿਸੇ ਇਨਸਾਨ ਦੇ ਉੱਪਰ ਜੇਕਰ ਕੋਈ ਮੁਸੀਬਤ ਪਈ ਆ, ਕੋਈ ਬੰਦਾ ਮੈਂਟਲੀ ਹੋ ਚੁੱਕਿਆ, ਤੇ ਉਹਨੂੰ ਕੁਛ ਤਾਕਤਾਂ ਆ ਕੇ ਇਹ ਕਹਿੰਦੀਆਂ ਨੇ ਵੀ ਤੈਨੂੰ ਸਾਡੀ ਜਿਹੜੀ ਇਹ ਜਿਹੜੀ ਪ੍ਰਾਰਥਨਾ ਉਹ ਠੀਕ ਕਰ ਦੂਗੀ। ਅਸੀਂ ਉਸ ਪ੍ਰਾਰਥਨਾ ਨੂੰ ਗਲਤ ਨਹੀਂ ਕਹਿੰਦੇ ਹੈਗੇ, ਅਸੀਂ ਕਿਸੇ ਧਰਮ ਨੂੰ ਗਲਤ ਨਹੀਂ ਕਹਿੰਦੇ ਹੈਗੇ, ਅਸੀਂ ਗਲਤ ਕਹਿੰਦੇ ਹਾਂ ਉਹਨਾਂ ਮਨੁੱਖਾਂ ਨੂੰ ਵੀ ਜੇ ਕਿਸੇ ਇਨਸਾਨ ਤੇ ਬਿਪਤਾ ਪਈ ਆ, ਉਹਨੂੰ ਮਜਬੂਰਨ ਉਹਦਾ ਧਰਮ ਤਬਦੀਲ ਕਰਾਉਣਾ ਵੀ ਤੈਨੂੰ ਜਿਹੜੀ ਇਹ ਚੀਜ਼ ਠੀਕ ਕਰ ਦੂਗੀ, ਤੂੰ ਸਾਡੇ ਨਾਲ ਉੱਥੇ ਚੱਲ। ਤੇ ਇਸ ਵੀਰ ਨੂੰ ਫਿਰ ਵੀ ਅੱਜ ਉਹ ਤਾਕਤਾਂ ਠੀਕ ਨਹੀਂ ਕਰ ਸਕੀਆਂ, ਕਿਉਂਕਿ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਦਿੱਤਾ ਵਾ ਦੁੱਖ ਹੁੰਦਾ। ਜੇ ਘਰ ਦੇ ਵਿੱਚ ਸੁਖੀ ਆਉਂਦੀ ਹੈ ਤਾਂ ਉਹ ਪਰਮਾਤਮਾ ਸੁੱਖ ਦਿੰਦਾ, ਬੰਦਾ ਸੁੱਖ ਮਾਣਦਾ। ਜੇ ਦੁੱਖ ਆਉਂਦਾ ਤਾਂ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ, ਤੁਸੀਂ ਉਹਨਾਂ ਨੂੰ ਪ੍ਰਭੂ ਦੇ ਰੂਪ 'ਚ ਪੂਜੋ, ਅੱਲਾ ਦੇ ਰੂਪ 'ਚ ਪੂਜੋ, ਉਹ ਵਾਹਿਗੁਰੂ ਕਹਿ ਲਓ, ਉਹ ਮਹਾਰਾਜ ਦਾ ਸਭ ਕੁਝ ਲਿਖਿਆ ਵਾ ਵੀ ਕਿੰਨੇ ਦੁੱਖ ਦੇਣੇ ਨੇ ਜ਼ਿੰਦਗੀ 'ਚ, ਕਿੰਨੇ ਸੁੱਖ ਦੇਣੇ ਨੇ। ਆਪਾਂ ਸੁੱਖਾਂ ਵੇਲੇ ਬਾਹਲਾ ਨੱਚਣਾ ਨਹੀਂ ਡੀਜੇ ਲਾ ਕੇ, ਔਰ ਦੁੱਖਾਂ ਵੇਲੇ ਬਾਹਲਾ ਗੁਰੂ ਮਹਾਰਾਜ ਕਹਿੰਦੇ ਨਿਰਾਸ਼ ਨਹੀਂ ਹੋਣਾ ਜ਼ਿੰਦਗੀ ਤੋਂ। ਪਰ ਇਸ ਵੀਰ ਦੇ ਉੱਪਰ ਮੁਸੀਬਤ ਪਈ। ਇੱਧਰ ਨੂੰ ਦੇਖਿਓ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਅਵਤਾਰ ਸਿੰਘ।
ਅਵਤਾਰ ਸਿੰਘ ਵੀਰੇ, ਇੱਧਰ ਨੂੰ ਦੇਖੋ ਅਵਤਾਰ ਸਿੰਘ ਵੀਰੇ। ਅਵਤਾਰ ਸਿੰਘ ਵੀਰ ਦੇ ਜਦੋਂ ਹਾਲਾਤ ਇਹ ਬਣਦੇ ਨੇ ਜੀ, ਔਰ ਵੀਰੇ ਇਹਨਾਂ ਦਾ ਵਿਆਹ ਹੋਇਆ ਸੀ ਜੀ ਭੈਣੇ? ਠੀਕ ਹੈ ਜੀ, ਇੱਕ ਜਣਾ ਦੱਸੋ ਆ ਕੇ। ਅੱਛਾ ਜੀ, ਇਹਨਾਂ ਦੇ ਫਿਰ ਪਰਿਵਾਰਕ ਮੈਂਬਰ ਬੱਚੇ ਕੋਈ ਹੈਗੇ ਅੱਗੇ ਜੀ? ਅੱਛਾ, ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ। ਇਹ ਅਸਲ ਵੀਰੇ ਪ੍ਰੋਬਲਮ ਕਦੋਂ ਸ਼ੁਰੂ ਹੋਈ ਜੀ ਭੈਣੇ, ਕੀ ਦਿੱਕਤ ਆਈ ਭੈਣੇ, ਇਹ ਬਿਮਾਰ ਕਿਵੇਂ ਹੋ ਗਿਆ ਬਾਈ, ਖੁੱਲ ਕੇ ਦੱਸੋ ਜੀ।
ਇਹ ਜੀ ਪਹਿਲਾਂ ਤਾਂ ਠੀਕ ਸੀ, ਇਹਦੀ ਵੀ ਸ਼ਾਦੀ ਕਰਤੀ ਸੀ, ਤਿੰਨ ਬੱਚੇ ਆ।
ਜੀ। ਠੀਕ ਹੈ ਭੈਣੇ। ਜੀ।
ਉਦੋਂ ਬਾਅਦ ਚ ਆ ਕੇ ਇਹਨੂੰ ਪਤਾ ਨਹੀਂ ਕੀ ਦਿੱਕਤ ਪਈ, ਉਦੋਂ ਬਾਅਦ ਚ ਆ ਕੇ ਇਹ ਵੀ ਅਪਸੈਟ ਹੋ ਗਿਆ। ਹਾਂਜੀ।
ਦਿਮਾਗੀ
ਕਿੰਨੇ ਕੁ ਸਾਲ ਹੋ ਗਏ ਭੈਣੇ ਇਹਨੂੰ ਬਿਮਾਰ ਬਾਈ ਨੂੰ ਹੋਏ ਨੂੰ?
ਇਹਨੂੰ ਹੋਏ ਨੂੰ ਤਾਂ ਜੀ ਹੁਣ ਤਾਂ ਘੱਟੋ ਘੱਟ ਦਸ ਸਾਲ ਹੀ ਹੋ ਗਏ ਹੋਣਗੇ।
ਹੁਣ ਫਿਰ ਸੜਕਾਂ ਦੀ ਭੱਜਿਆ ਫਿਰਦਾ ਜੀ ਵੀਰ?
ਹਾਂਜੀ, ਹੁਣ ਇਹ ਐਂ ਕਰਦਾ ਵੇ, ਜਦੋਂ ਇਹਦਾ ਦਿਲ ਮੰਨਦਾ ਗੇੜਾ ਖਾ ਕੇ ਆਪਣੇ ਨਗਰ 'ਚ ਇਹ ਇੱਥੇ ਹੀ ਆ ਜਾਂਦਾ, ਇੱਥੇ ਹੀ ਬਹਿ ਜਾਂਦਾ।
ਜੀ ਜੀ। ਠੀਕ ਹੈ ਜੀ।
ਫੇਰ ਜਦੋਂ ਇਹਦਾ ਦਿਲ ਕਰਦਾ ਫੇਰ ਜਾ ਵੜਦਾ।
ਅੱਛਾ।
ਚਾਹ ਨੂੰ ਜੀ ਕਰਦਾ ਕਿਤੇ ਡੇਰੇ 'ਚ ਚਾਹ ਪੀ ਆਉਂਦਾ, ਗੁਰਦੁਆਰੇ 'ਚ ਰੋਟੀ ਖਾ ਆਉਂਦਾ।
ਭੈਣੇ, ਬੰਦਾ ਇੱਕ ਰੱਬ ਨੂੰ ਮੰਨਣ ਵਾਲਾ ਇਨਸਾਨ ਸੀਗਾ ਜੀ, ਇਸ ਘਰ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ ਜੀ। ਉਸ ਵੇਲੇ ਦਾ ਸਾਨੂੰ ਗੱਲ ਦੱਸੋ ਜੀ, ਉਸ ਵੇਲੇ ਜਿਹੜੀ ਗੱਲ ਹੁੰਦੀ ਸੀ ਜੀ।
ਉਸ ਵੇਲੇ ਜੀ ਇਹ ਉਦੋਂ ਤਾਂ ਇਹ ਨਿਆਣੇ ਸੀ ਜੀ, ਪੜ੍ਹਦੇ ਸੀ।
ਠੀਕ ਹੈ ਜੀ।
ਉਦੋਂ ਬਾਅਦ ਬਾਅਦ ਫਿਰ ਇਹ ਵੀ ਇਹ ਹੋਇਆ ਗਾ।
ਜੀ,
ਉਦੋਂ ਤਾਂ ਗ੍ਰੰਥੀ ਸੀ ਆਪਣੇ, ਬਹੁਤ ਵਧੀਆ, ਸਾਰਾ ਨਗਰ ਖੇੜਾ ਬਹੁਤ ਵਧੀਆ ਮੰਨਦੇ ਸੀ।
ਠੀਕ ਹੈ ਜੀ। ਅੱਛਾ ਜੀ, ਉਸ ਟਾਈਮ ਪਿੰਡ ਦੇ ਇੱਕ ਮਿੰਟ, ਉਸ ਟਾਈਮ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਸੀਗਾ ਜੀ, ਇਸ ਕਰਕੇ ਉਰੇ ਪ੍ਰਕਾਸ਼ ਕਰਦੇ ਸੀ ਜੀ।
ਹਾਂਜੀ ਹਾਂਜੀ, ਇੱਥੇ
ਅੱਛਾ ਭੈਣੇ, ਮੈਨੂੰ ਬੜਾ ਦੁੱਖ ਲੱਗਿਆ। ਦੇਖੋ, ਇੱਕ ਇਨਸਾਨ ਚਾਹੇ ਕੋਈ ਵੀ, ਆਪਾਂ ਧਰਮ ਨੂੰ ਮਾੜਾ ਨਹੀਂ ਕਹਿੰਦੇ, ਕੋਈ ਤਾਕਤ ਆ- ਅੱਜ ਭੈਣੇ ਮੈਂ ਆ ਕੇ ਕਹਾਂ ਵੀ ਤੁਸੀਂ ਜੀ ਸਿੱਖੀ 'ਚ ਫੋਲੋ ਆ ਜਾਓ, ਤੁਹਾਡੀ ਤਾਂ ਜੀ ਪ੍ਰੋਬਲਮ ਸੋਲਵ ਹੋ ਜੂਗੀ, ਇਹ ਗਲਤ ਗੱਲ ਆ ਨਾ ਭੈਣੇ?
ਹਾਂਜੀ।
ਜਿਨ੍ਹਾਂ ਨੇ ਕੀਤਾ ਇਹ, ਮਤਲਬ ਦੇਖੋ, ਕਿਸੇ ਇਨਸਾਨ ਨੂੰ ਅਸੀਂ ਕਹੀਏ, ਅੱਜ ਕੋਈ ਇਨਸਾਨ ਸੜਕ ਤੇ ਰੁਲਿਆ ਫਿਰਦਾ, ਉਹਨੂੰ ਕਹੀਏ ਵੀ ਤੂੰ ਸਿੱਖੀ ਅਪਣਾ ਲਾ, ਤੇਰਾ ਇਲਾਜ ਕਰਾਂਗੇ ਜੀ, ਕਿੱਡੀ ਮਾੜੀ ਗੱਲ ਹੋਊਗੀ। ਪਰ ਕੁਛ ਕਿਸੇ ਤਾਕਤਾਂ ਨੇ ਕਿੱਡਾ ਵੱਡਾ ਪ੍ਰਭਾਵ ਸਾਡੇ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ। ਸਾਨੂੰ ਜਥੇਬੰਦੀਆਂ ਨੂੰ, ਸਾਨੂੰ ਹਰ ਇੱਕ ਇਨਸਾਨ ਨੂੰ ਇਹਦੇ ਤੇ ਧਿਆਨ ਦੇਣ ਦੀ ਲੋੜ ਆ ਵੀ ਇਸ ਚੀਜ਼ ਤੇ ਸਾਡੇ ਜਿਹੜੇ ਰੁਲ ਰਹੇ ਵੀਰ ਨੇ, ਉਹਨਾਂ ਦੀ ਬਾਂਹ ਫੜਨ ਵਾਲਾ ਅੱਜ ਕੋਈ ਨਾ ਕੋਈ ਐਸਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕੋਈ ਇਹੋ ਜਿਹਾ ਇਨਸਾਨ, ਕੋਈ ਇਹੋ ਜਿਹਾ ਅਵਤਾਰ ਭੇਜਣ ਮਹਾਰਾਜ, ਜਿਹੜਾ ਸਾਡੇ ਰੁਲਦੇ ਫਿਰਦੇ ਸਿੱਖਾਂ ਦੀ ਬਾਂਹ ਫੜੇ, ਰੁਲਦੇ ਪਿਲ- ਜਿਹੜੇ ਫਿਰਦੇ ਪੰਜਾਬੀਆਂ ਦੀ ਬਾਂਹ ਫੜੇ, ਰੁਲਦੇ ਹਰ ਇੱਕ ਉਸ ਇਨਸਾਨ ਦੀ ਬਾਂਹ ਫੜੇ ਜਿਹਦੇ ਤੇ ਬਿਪਤਾ ਪਈ ਆ। ਪਰ ਉਹਨੂੰ ਕੁਛ ਤਾਕਤਾਂ ਕੀ ਕਰਦੀਆਂ ਨੇ, ਜਦੋਂ ਬੰਦਾ ਦੁਖੀ ਹੁੰਦਾ ਉਹਦੇ ਘਰ ਦੇ ਵਿੱਚ ਆਉਂਦੀਆਂ ਨੇ, ਫਿਰ ਉਹਨੂੰ ਲਾਲਚ ਦਿੰਦੀਆਂ ਨੇ। ਸਾਡੇ ਨਾਲ ਤਾਂ ਹਰ ਚੀਜ਼ਾਂ ਬਹੁਤ ਹੁੰਦੀਆਂ ਨੇ, ਕਿਉਂਕਿ ਅਸੀਂ ਬਹੁਤ ਪਰਿਵਾਰਾਂ 'ਚ ਜਾਂਦੇ ਹਾਂ, ਅਸੀਂ ਇਹ ਚੀਜ਼ਾਂ ਸੁਣਦੇ ਹਾਂ ਵੀ ਉਹਨੂੰ ਜਦੋਂ ਪ੍ਰੋਬਲਮ 'ਚ ਹੁੰਦਾ ਬੰਦਾ, ਦੁਖੀ ਹੁੰਦਾ, ਸੌ ਥਾਵੇਂ ਜਾਂਦਾ। ਉਹਨੂੰ ਕੁਝ ਤਾਕਤਾਂ ਕਹਿੰਦੀਆਂ ਨੇ ਤੂੰ ਆ ਜਾ, ਤੇਰੀ ਇੱਦਾਂ ਕਰਕੇ ਆਪਾਂ ਉੱਥੇ ਆਹ ਕਰਾਂਗੇ ਤੇ ਤੇਰਾ ਸਾਰੀ ਪ੍ਰੋਬਲਮ ਠੀਕ ਹੋ ਜੂ। ਪਰ ਇਸ ਵੀਰ ਨੂੰ ਨਹੀਂ ਨਾ, ਵੀਰ ਨੂੰ ਪਤਾ ਹੈਗਾ ਜੀ ਵੀ ਧਰਮ ਬਦਲਣ ਦੇ ਨਾਲ ਪ੍ਰੋਬਲਮ ਦੂਰ ਨਹੀਂ ਹੋਣੀ। ਧਰਮ ਤਾਂ ਇੱਕ ਸਾਡਾ ਉਸ ਪਰਮਾਤਮਾ ਨੂੰ ਪਾਉਣ ਦਾ ਜਰੀਆ, ਚਾਹੇ ਉਹ ਕੋਈ ਵੀ ਧਰਮ ਹੋਵੇ, ਸਾਰੇ ਧਰਮ ਹੀ ਬੜੇ ਉੱਤਮ ਨੇ ਜੀ, ਬਹੁਤ ਉੱਤਮ ਧਰਮ ਨੇ। ਪਰ ਬੜੇ ਦੁੱਖ ਦੀ ਗੱਲ ਆ ਵੀ ਸਾਡੀਆਂ ਜਥੇਬੰਦੀਆਂ, ਸਾਡੇ ਭੈਣ ਭਰਾ ਇਕੱਠੇ ਹੋ ਕੇ ਇਸ ਚੀਜ਼ ਤੇ ਜ਼ਰੂਰ ਵਿਚਾਰ ਕਰੋ ਵੀ ਸਾਡੇ ਜਿਹੜੇ ਇਸ ਘਰ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਣ ਕਰਕੇ, ਮਤਲਬ ਕਿੱਡੀ ਪਵਿੱਤਰ ਧਰਤੀ ਜਿਹੜੀ ਹੋਣੀ। ਅੱਛਾ ਜੀ, ਖੁੱਲ੍ਹਾ ਜੀ ਕਮਰੇ 'ਚ ਹੈਗਾ ਕੁਛ ਜੀ? ਖੋਲ ਦਿਓ ਜੀ ਫਿਰ ਤਾਂ। ਅੱਛਾ ਜੀ, ਦੇਖੋ
ਪਰ ਇਹਦਾ ਹੀ ਸਾਰਾ ਦਿਮਾਗੀ ਤੋਂ।
ਤੁਸੀਂ ਕੀ ਲੱਗੇ ਭੈਣ ਇਹਨਾਂ ਦੇ?
ਇਹਦੀ ਭੈਣ ਹੈ ਜੀ, ਵੱਡੀ ਹੈ ਜੀ।
ਭੈਣ, ਠੀਕ ਹੈ ਜੀ ਭੈਣ।
ਹਾਂਜੀ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਹ ਕੁਛ ਹੈ ਜੀ।
ਅੱਛਾ ਜੀ, ਵਾਹਿਗੁਰੂ ਵਾਹਿਗੁਰੂ।
ਇਹ ਇਹਨੇ ਇਕੱਠਾ ਕੀਤਾ ਹੋਇਆ ਸਾਰਾ।
ਆ ਦੇਖੋ ਜੀ ਤੁਸੀਂ ਇਸ ਵੀਰ ਦੇ ਪੈਣ ਦਾ ਪ੍ਰਬੰਧ ਕੀ ਹੈ ਜੀ ਇੱਥੇ। ਵੀਰ ਦੇਖਿਓ ਵੀਰੇ, ਮਾੜਾ ਜਿਹਾ ਇੱਧਰ ਹੋਇਓ। ਇੱਥੇ ਹੀ ਪੈਣਾ ਜੀ। ਆ ਦੇਖੋ ਕੀ ਕੀ ਕੁਛ ਆ ਵੀਰ ਦੇ ਕੋਲੇ ਇਕੱਠਾ ਕਰਿਆ ਵਾ, ਬਿਸਤਰੇ, ਔਰ ਇੱਧਰਲੇ ਪਾਸੇ ਗੁਰੂ ਮਹਾਰਾਜ ਜੀ ਦੀਆਂ ਤਸਵੀਰਾਂ ਨੇ। ਦੇਖੋ ਤੁਸੀਂ ਗੁਰੂ ਨਾਨਕ ਦੇਵ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ, ਕ੍ਰਿਸ਼ਨ ਜੀ, ਰਾਮਚੰਦਰ ਜੀ ਭਗਵਾਨ ਜੀ ਦੀ ਜਿਹੜੀ ਤਸਵੀਰ ਪਈ ਆ। ਮਤਲਬ ਅੱਜ ਵੀ ਇਨਸਾਨ ਬਿਪਤਾ ਦੇ ਵਿੱਚ ਹੋ ਕੇ ਵੀ ਰੱਬ ਨੂੰ ਪੂਜ ਰਿਹਾ, ਬਿਪਤਾ ਦੇ ਵਿੱਚ ਹੋ ਕੇ ਵੀ ਉਸ ਪਰਮਾਤਮਾ ਨੂੰ ਜਿਹੜਾ ਹਾਜ਼ਰ ਨਾਜ਼ਰ ਜਾਣਦਾ ਇਨਸਾਨ। ਔਰ ਇੱਧਰ ਮਾਤਾ ਦੀਆਂ ਚੁੰਨੀਆਂ ਪਈਆਂ ਨੇ ਜੀ, ਮਾਤਾ ਦੇ ਚਾਲਿਆਂ ਤੇ ਵੀ ਵੀਰ ਜਾਂਦਾ ਹੋਊਗਾ ਕਿਸੇ ਵੇਲੇ। ਆ ਦੇਖੋ ਤੁਸੀਂ, ਮਤਲਬ ਤੁਹਾਨੂੰ ਇੱਧਰ ਪੀਰ ਬਾਬਿਆਂ ਦੀ ਵੀ ਜਿਹੜੀ, ਮਤਲਬ ਹਰ ਇੱਕ ਸਤਿਕਾਰ ਕਰਨ ਵਾਲਾ ਇਨਸਾਨ ਆ ਜੀ, ਤੇ ਪਰ ਬਿਪਤਾ ਬਹੁਤ ਵੱਡੀ ਪਈ ਵੀ ਆ ਵੀਰ ਦੇ ਉੱਪਰ, ਦਿਮਾਗੀ ਪ੍ਰੋਬਲਮ, ਕਈ ਸਾਲਾਂ ਤੋਂ ਸੜਕਾਂ ਤੇ ਤੁਰਿਆ ਫਿਰਦਾ। ਅਸੀਂ ਇਸ ਟਾਈਮ ਬਠਿੰਡੇ ਜ਼ਿਲ੍ਹੇ ਦੇ ਵਿੱਚ ਬਹਿਮਣ ਦੀਵਾਨਾ ਪਿੰਡ ਦੇ ਵਿੱਚ ਆ ਜੀ, ਸਾਡੇ ਨਾਲ ਪਰਿਵਾਰ ਖੜਾ। ਉਸ ਵਕਤ ਦੀਆਂ ਤਸਵੀਰਾਂ ਨੇ ਵੀਰੇ, ਆ ਦਿਖਾਇਓ।
ਜੀ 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 ਆਹ ਸਾਰਾ ਇੱਕ ਪਰਿਵਾਰ ਹੈ ਜੀ।
ਅੱਛਾ ਜੀ, ਇਹ ਇੱਕ ਪਰਿਵਾਰ ਹੈ, ਇਹਦੇ 'ਚ ਕਿੱਥੇ ਖੜਾ ਜੀ ਵੀਰ ਇਹ?
ਵਾਹਿਗੁਰੂ। ਅੱਛਾ ਜੀ, ਇਹ ਖੜਾ ਜੀ, ਠੀਕ ਆ, ਠੀਕ ਹੈ ਜੀ। ਇਹ ਨਾ ਅੱਛਾ ਜੀ, ਕਿੱਧਰਲੇ ਪਾਸੇ ਬੈਠਾ ਜੀ?
ਆਹ ਵਿਆਹ ਵੇਲੇ ਦੀ। ਆ ਬੈਠੇ ਜੀ।
ਅੱਛਾ ਜੀ।
ਆ ਦੂਸਰਾ ਭਾਈ ਸੀਗਾ ਇਹ।
ਇਹਦੀ ਡੈਥ ਹੋ ਗਈ।
ਅੱਛਾ, ਭਰਾ ਦੀ ਕਦੋਂ ਡੈਥ ਹੋਈ?
ਤਕਰੀਬਨ ਹੋ ਗਏ ਅੱਠ ਨੌਂ ਸਾਲ ਹੋ ਗਏ ਜੀ।
ਇਹਨੂੰ ਕੀ ਪ੍ਰੋਬਲਮ ਆਈ ਸੀ ਵੀਰੇ?
ਇਹ ਉਸ ਤੋਂ ਬਾਅਦ ਹੀ
ਬਸ ਉਸ ਤੋਂ ਬਾਅਦ ਹੀ ਕਹਾਣੀ ਖਰਾਬ ਹੋਈ ਜੀ।
ਅੱਛਾ ਅੱਛਾ,
ਪਰਿਵਾਰ ਦੇ ਵਿੱਚ ਇਦਾਂ ਦੀਆਂ ਦਿੱਕਤਾਂ
ਇਹਨਾਂ ਨੇ ਸਾਡੇ ਨਾ ਪਿੰਡ ਦੇ
ਆਜੋ
ਕ੍ਰੀਏਟ ਹੋਣੀਆਂ।
ਵਿੱਚ ਹੀ
ਉਰੀ ਆਜੋ, ਉਰੀ ਆਜੋ ਭੈਣੇ, ਉਰੀ ਆਜੋ। ਅੱਛਾ ਜੀ, ਉਰੀ ਆਜੋ ਵੀਰੇ,
ਸਤਾਸੀ ਅਠਾਸੀ ਦੇ ਵਿੱਚ ਨਾ ਜੀ ਆਪਣੇ ਇੱਥੇ ਗੁਰੂ ਗ੍ਰੰਥ ਗੁਰੂ ਘਰ ਨਹੀਂ ਹੁੰਦਾ ਸੀਗਾ ਜੀ।
ਆਜੋ ਭੈਣੇ, ਉਰੇ ਆਜੋ ਭੈਣੇ, ਉਰੇ ਆਜੋ, ਉਰੇ ਆਜੋ ਭੈਣੇ। ਹੁਣ ਦੱਸੋ ਵੀਰੇ।
ਤੇ ਆਪਣੇ ਨਾ ਇੱਥੇ ਗੁਰੂ ਘਰ ਨਹੀਂ ਹੁੰਦਾ ਸੀ ਜੀ। ਸਾਰਿਆਂ ਨਾਲੋਂ ਪਹਿਲਾਂ ਗੁਰੂ ਘਰ ਹੀ ਇਹੀ ਹੁੰਦਾ ਸੀਗਾ ਜੀ ਇਸ ਘਰ ਦੇ ਵਿੱਚ।
ਠੀਕ ਹੈ ਜੀ। ਅੱਛਾ ਜੀ।
ਤੇ ਜਿਹੜੀ ਸਾਡੀ ਇੱਧਰ ਗਲੀ ਹੁੰਦੀ ਸੀ ਨਾ, ਇੱਧਰ ਕੋਈ ਬੰਦਾ ਬੀੜੀ ਲੈ ਕੇ ਤਾਂ ਕਿ ਕੋਈ ਮੀਟ ਖਾ ਕੇ, ਅੰਡਾ ਖਾ ਕੇ ਕਿੱਧਰ ਡਰਦਾ ਹੁੰਦਾ ਸੀ ਲੋਕ।
ਜੀ। ਅੱਛਾ ਜੀ।
ਇਹ ਬਹੁਤ ਸੁੱਚਮਤ ਵਾਲਾ ਘਰ ਸੀ। ਉਸ ਤੋਂ ਬਾਅਦ ਕੀ ਕੋਈ ਸੰਸਥਾ ਨੇ ਇਹਨਾਂ ਨੇ ਕਹਿਤਾ ਵੀ ਇਹਨਾਂ ਦੇ ਘਰੇ ਵੀ ਗੱਦੀ ਹੈਗੀ ਵੀ ਤੇ ਇੱਥੇ ਵੀ ਗੁਰੂ ਗ੍ਰੰਥ ਸਾਹਿਬ ਨਹੀਂ ਹੋਣਾ ਚਾਹੀਦਾ। ਤੇ ਪਵਿੱਤਰਤਾ ਬਹੁਤ ਹੁੰਦੀ ਸੀ ਇੱਥੇ ਇੱਥੇ ਕਿਉਂਕਿ ਜਿੰਨੇ ਲੋਕਾਂ ਦੀ ਸਰਧਾ ਹੁੰਦੀ ਸੀ ਨਾ ਜੀ, ਇੱਥੇ ਵੀ ਲੋਕ ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਸੀਗੇ, ਅਖੰਡ ਪਾਠ ਦੇ ਚੱਲਦੇ ਰਹਿੰਦੇ ਸੀਗੇ।
ਜੀ। ਵਾਹਿਗੁਰੂ।
ਮਹੀਨੇ 'ਚ ਤਕਰੀਬਨ ਨਾਮ ਵਾਲਾ ਦਸ ਬਾਰਾਂ ਪਾ ਅਖੰਡ ਪਾਠ ਹੁੰਦੇ ਸੀਗੇ ਵੀ ਲੋਕਾਂ ਦੀ ਸੁੱਚ ਇੱਥੇ ਬਹੁਤ ਵੀ
ਸਰਦਾ ਬਹੁਤ
ਸ਼ਰਧਾ ਸੀਗੀ
ਸਰਧਾ ਸੀਗੀ। ਉਸ ਤੋਂ ਬਾਅਦ ਕੋਈ ਜਥੇਬੰਦੀਆਂ ਨੇ ਵੀ ਇੱਥੋਂ ਗੁਰੂ ਗ੍ਰੰਥ ਸਾਹਿਬ ਵੀ ਇੱਥੋਂ ਲੈ ਗਏ ਸੀਗੇ ਜੀ।
ਸਰਦਾ ਸੀ ਜੀ, ਬਹੁਤ ਸਰਦਾ।
ਜੀ।
ਉਸ ਤੋਂ ਬਾਅਦ ਫਿਰ ਇਹਨਾਂ ਦਾ ਘ- ਘਰ ਹੀ ਖਤਮ ਹੋਣਾ ਸ਼ੁਰੂ ਹੋ ਗਿਆ ਜੀ, ਬਸ ਸੁੱਚਮਤਾ ਖਤਮ ਹੋ ਗਈ ਜਾਣੀ ਕਿ।
ਜੀ।
ਫਿਰ ਉਸ ਤੋਂ ਬਾਅਦ ਇਹ ਪਲੱਸ ਟੂ 'ਚ ਇਹਨਾਂ ਨੇ ਨੜਿਨਵੇਂ ਪਰਸੈਂਟ ਨੰਬਰ ਆ ਜੀ ਇਹਦੇ ਮੁੰਡੇ ਦੇ, ਵਧੀਆ ਸੀਗਾ।
ਵਾਹਿਗੁਰੂ।
ਫਿਰ ਉਸ ਤੋਂ ਬਾਅਦ ਇਹਨੇ ਇੱਕ ਇੱਕ ਪ੍ਰਭੂ ਪ੍ਰਣਾਮ ਕੈਸਟ ਜਦੋਂ ਕਰਵਾਈ ਹੈਗੀ ਤਾਂ ਉਸ ਤੋਂ ਬਾਅਦ ਇਹਦਾ ਕੰਮ ਹੀ ਖਤਮ ਹੋ ਗਿਆ ਬਸ।
ਵੀਰੇ ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੂੰ ਕੌਣ, ਕਿਹਨਾਂ ਨੇ ਆ ਕੇ ਕਿਹਾ ਵੀ ਤੁਸੀਂ ਧਰਮ ਤਬਦੀਲ ਕਰ ਲਓ?
ਇਹ ਪਤਾ ਕੀ ਹੁੰਦਾ ਸੀਗਾ ਜੀ, ਇੱਥੇ ਨਾ ਜਿਵੇਂ ਹੁਣ ਘਰੇ ਇਹਨਾਂ ਦੇ ਵੀ ਇੱਕ ਕੀਰਤਨ ਵਾਲਾ ਕੰਮ ਚੱਲਦਾ ਸੀਗਾ ਵੀ ਜਿਵੇਂ ਹੁਣ ਅਖੰਡ ਪਾਠ ਹੁੰਦਾ ਸੀ, ਕੀਰਤਨੀ ਆਉਂਦੇ ਸੀਗੇ ਤੇ ਇਹਦੀ ਪਹਿਲਾਂ ਸ਼ਰਧਾ ਸੀਗੀ ਗਾਇਕੀ ਦੇ ਵਿੱਚ ਤੇ ਕਲਾਕਾਰਾਂ ਦੇ ਨਾਲ ਵੀ ਜਾਂਦਾ ਸੀਗਾ, ਬਹੁਤ ਸੋਹਣਾ ਗਾਉਂਦਾ ਸੀਗਾ।
ਜੀ। ਜੀ। ਅੱਛਾ ਜੀ।
ਅੱਜ ਵੀ ਹੁਣ ਵੀ ਇਹ ਤੋਂ ਗਵਾ ਕੇ ਵੇਖ ਲਓ, ਉਵੇਂ ਇਹਦੀ ਆਵਾਜ਼ ਹੈਗੀ।
ਠੀਕ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਜਦੋਂ ਇਹ ਉਦੋਂ ਪਤਾ ਨਹੀਂ ਸਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਕਿਹੜੇ ਹਿਸਾਬ ਨਾਲ ਕਿੱਧਰ ਨੂੰ ਗਿਆ ਇਹ, ਪਰ ਜਦੋਂ ਇਹਦੀ ਪ੍ਰਭੂ ਪ੍ਰਣਾਮ ਕੈਸਟ ਰਿਲੀਜ਼ ਹੋਈ ਹੈਗੀ ਤੇ ਉਹ ਕੋਈ ਇੱਕ ਵੱਡਾ ਦਿਨ ਹੁੰਦਾ ਗਾ ਈਸਾਈ ਧਰਮ ਦੇ ਵਿੱਚ, ਤੇ ਉਸ ਤੋਂ ਬਾਅਦ ਨਹੀਂ ਇਹਦੀ ਕਹਾਣੀ ਸੈੱਟ ਹੋਈ।
ਜੀ। ਜੀ। ਠੀਕ ਹੈ ਜੀ।
ਉਦੋਂ ਬਾਅਦ ਮੈਂਟਲ ਵਾਂਗੂ ਹੀ ਹੋ ਗਿਆ।
ਮੈਂਟਲੀ ਹੋ ਗਏ।
ਫਿਰ ਇਹਦਾ ਪਰਿਵਾਰ ਹੀ ਖੇਰੂ ਮੇਰੂ ਹੋ ਗਿਆ।
ਹਾਂਜੀ, ਫੇਰ ਨਹੀਂ।
ਸਾਡੇ ਜਿਹੜੇ ਤਾਇਆ ਜੀ ਸੀਗੇ, ਇਹਨਾਂ ਦੇ ਫਾਦਰ ਸਾਹਿਬ ਸੀਗੇ, ਉਸ ਤੋਂ ਬਾਅਦ ਉਹ ਵੀ ਡਿਪਰੈਸ਼ਨ ਜਾ ਵੜੇ ਕਿਉਂਕਿ ਜਦੋਂ ਇਹ- ਹਾਂਜੀ ਹਾਂਜੀ, ਕਿਉਂਕਿ ਇਸ ਘਰੇ ਦੇ ਘਰ ਦੇ ਵਿੱਚ ਤਾਂ ਕਿਸੇ ਨੂੰ ਐ ਨਹੀਂ ਪਤਾ ਹੁੰਦਾ ਸੀਗਾ।
ਉਹ ਤਾਂ ਸਿੱਖੀ ਨੂੰ ਪਿਆਰ ਕਰਨ ਵਾਲੇ ਸੀ।
ਇਹ ਕਈ ਵਾਰੀ ਨਾ ਅਸੀਂ ਵਿਆਹ ਸ਼ਾਦੀਆਂ ਤੇ ਜਾਂਦੇ ਸੀਗੇ, ਜਿਵੇਂ ਕਿਤੇ ਅ, ਕਈ ਵਾਰੀ ਕਿ ਇਹੋ ਜਿਹਾ ਵਿਆਹ ਹੁੰਦਾ ਸੀ ਜਿੱਥੇ ਮੀਟ ਹੁੰਦਾ ਸੀਗਾ ਤੇ ਕੋਈ ਇਹਦੇ ਕੋਲ ਇਹਨਾਂ ਕੋਲ ਡੋਂਗਾ ਰੱਖਦੇ, ਇਹਨਾਂ ਨੂੰ ਐਂ ਪਤਾ ਨਹੀਂ ਹੁੰਦਾ ਸੀ ਵੀ ਮੀਟ ਆ ਇਹ।
ਜੀ।
ਅਸੀਂ ਕਈ ਵਾਰੀ ਨਾਲ ਹੁੰਦੇ ਫਿਰ ਇਹਨਾਂ ਨੂੰ ਕਹਿ ਦਿੰਦੇ ਵੀ ਯਾਰ ਇਹ ਤਾਂ ਵੀ ਇਹ ਚੀਜ਼ਾਂ ਆਪਾਂ ਖਾਂਦੇ ਨਹੀਂ। ਸਾਡੇ ਪਰਿਵਾਰ ਦੇ ਵਿੱਚ ਨਾ ਇਹ ਚੀਜ਼ਾਂ ਹੈ ਹੀ ਨਹੀਂ ਸੀਗੀਆਂ ਜੀ, ਅੱਜ ਵੀ ਹੈ ਨਹੀਂ ਗਾ ਸਾਡੇ ਪਰਿਵਾਰ ਦੇ ਵਿੱਚ ਵੀ ਮੀਟ ਵਗੈਰਾ ਖਾਣਾ ਜਾਂ ਅੰਡੇ ਵਗੈਰਾ, ਬਹੁਤ ਸੁੱਚਮਤਾ ਹੁੰਦੀ ਸੀਗੀ। ਪਰ ਜਦੋਂ ਉਸ ਤੋਂ ਬਾਅਦ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਇੱਥੋਂ ਬਾਬੇ ਦੀ ਦੇਹ ਲੈ ਜਾਂਦੇ ਹੈਗੇ ਤਾਂ ਫਿਰ ਉਸ ਤੋਂ ਬਾਅਦ ਪਰਿਵਾਰ ਵੀ ਥੋੜ੍ਹਾ ਜਿਹਾ ਵੀ ਡਿਪਰੈਸ਼ਨ 'ਚ ਹੀ ਜਾ ਵੜਿਆ, ਕਿਉਂਕਿ ਸੁੱਚਮਤਾ ਇਹਨਾਂ ਦੀ ਸ਼ਰਧਾ ਬਹੁਤ ਹੁੰਦੀ ਸੀਗੀ। ਤੜਕੇ ਤੜਕੇ ਆਥਣੇ ਵੀ ਸੇਵਾ ਕਰਦੇ ਸੀਗੇ। ਤੇ ਸਾਡੇ ਤਾਇਆ ਜੀ ਤਾਂ ਪੜ੍ਹੇ ਨਹੀਂ ਸੀਗੇ, ਪਰ ਜਿਹੜੇ ਇੱਥੇ ਗ੍ਰੰਥੀ ਸਾਹਿਬ ਸੀ ਉਹ ਤੜਕੇ ਰਹਿਰਾਸ ਦਾ ਪਾਠ ਕਰਦੇ ਸੋ ਸਪੈਸ਼ਲ ਰੱਖੇ
ਸਪੈਸ਼ਲ ਰੱਖੇ ਸੀ।
ਅੱਛਾ ਜੀ।
ਹੋਏ ਸੀਗੇ ਜੀ।
ਹਾਂਜੀ, ਸਪੈਸ਼ਲ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਫਿਰ ਦੋ ਦੋ ਹਜ਼ਾਰ ਚਾਰ ਦੇ ਵਿੱਚ ਉਹਦਾ ਕਹਾਣੀ ਸਾਰੀ
ਉਹਨਾਂ ਨੇ ਨਿਤਨੇਮ ਆਪੇ ਕਰਨਾ ਹੀ ਕਰਨਾ।
ਅੱਛਾ ਭੈਣੇ, ਤੁਸੀਂ ਖੁਦ ਆਪ ਦੇਖਦੇ ਰਹੇ ਹੋ ਜੀ?
ਖਤਮ ਹੋ ਗਈ ਜੀ।
ਹਾਂਜੀ, ਅਸੀਂ ਆਪ ਝਾੜੂ ਲਾਉਂਦੇ ਸੀ, ਸਾਰਾ ਕੁਛ ਕਰਦੇ ਸੀ, ਰੁਮਾਲਾ ਸਾਹਿਬ ਝਾੜ ਕੇ ਸਾਰਾ ਅਸੀਂ ਆਪ ਕਰਦੇ ਸੀ
ਬਰਕਤ ਮਹਾਰਾਜ ਦੀ ਇੰਨੀ ਸੀਗੀ ਵੀ ਚਮਚਾ ਵੀ ਨਹੀਂ ਸੀ ਬਾਹਰੋਂ ਲਿਆਉਣਾ ਪੈਂਦਾ ਜੀ।
ਅੱਛਾ ਜੀ।
ਜਿੰਨਾ ਚਿਰ ਕੁਆਰੇ ਰਹੇ ਹਾਂ।
ਠੀਕ ਹੈ ਜੀ।
ਜਦੋਂ ਸਾਨੂੰ ਤਿੰਨਾਂ ਭੈਣਾਂ ਨੂੰ ਫਿਰ ਸਾਡੀ ਸ਼ਾਦੀ ਹੋ ਗਈ, ਫਿਰ ਤਾਂ ਜੀ ਬੇਗਾਨੇ ਘਰਾਂ 'ਚ ਇਹੋ ਜਿਹਾ ਹੀ ਆਇਆ ਜਾਂਦਾ ਸੀ।
ਜੀ ਭੈਣੇ। ਭੈਣੇ ਫਿਰ ਤੁਸੀਂ ਕਦੋਂ ਕੀ ਗਿਣਦੇ ਹੋ ਮਤਲਬ ਅਸਲ ਬਾਈ ਦੇ ਅਵਤਾਰ ਦੇ ਹਾਲਾਤ ਇਹ ਕਦੋਂ, ਮਤਲਬ ਕੀ ਦੇਖੋ ਬੜਾ ਸਮਾਂ ਲੰਬਾ, ਬ- ਬੜੇ ਸਾਲ ਲੰਘ ਗਏ ਜੀ ਹਨਾ, ਇੱਕ ਇਨਸਾਨ ਨੂੰ ਸੜਕਾਂ ਤੇ ਤੁਰੇ ਫਿਰਦੇ ਨੂੰ, ਇੱਥੇ ਨਰਕ ਕੱਟਦੇ ਨੂੰ, ਇਸ ਘਰ ਦੇ ਵਿੱਚ ਘਾਹ ਉੱਗ ਗਿਆ ਕਿਸੇ ਟਾਈਮ ਗੁਰੂ ਮਹਾਰਾਜ ਦਾ, ਪਰ ਸੰਗਤ ਕਿੰਨੀ ਬੈਠਦੀ ਹੋਣੀ ਇੱਥੇ ਆ ਕੇ ਨਾ।
ਬਹੁਤ ਬੈਠਦੀ ਸੀ, ਬਹੁਤ ਬੈਠਦੀ।
ਇੱਥੇ ਇਕੱਠ ਬਹੁਤ ਹੁੰਦਾ ਸੀ ਜੀ, ਬਹੁਤ ਜ਼ਿਆਦਾ ਇਕੱਠ ਹੁੰਦਾ ਸੀ ਜੀ ਇੱਥੇ।
ਜੀ ਵੀਰੇ, ਉਸ ਤੋਂ ਬਾਅਦ ਫਿਰ ਕਿਸੇ ਨੇ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਬਾਈ ਅਵਤਾਰ ਦੀ?
ਇਹਨਾਂ ਨੂੰ ਜਿਵੇਂ ਇਹਨਾਂ ਨੇ ਕ- ਕੈਸਟ ਰਿਲੀਜ਼ ਕਰਵਾਈ ਸੀਗੀ, ਉਹਨਾਂ ਨੂੰ ਵੀ ਇਹਨੇ ਕਿਹਾ ਹੋਣਾਗਾ, ਕਿਸੇ ਨੇ ਵੀ ਕਿਹਾ ਹੋਊਗਾ ਵੀ ਤੁਹਾਡੇ 'ਚ ਵੀ ਸਰਦਾ ਸੀਗੀ ਵੀ ਤੁਹਾਡੇ ਵੀ ਇੱਥੇ ਆਉਂਦਾ ਸੀ ਵੀ ਤੁਸੀਂ ਇਹਦੀ ਮਦਦ ਕਰੋ, ਪਰ ਇਹਦੀ ਕਿਸੇ ਨੇ ਮਦਦ ਨਹੀਂ ਕੀਤੀ ਜੀ। ਕਿਸੇ ਸਿੱਖੀ ਧਰਮ ਵਾਲਿਆਂ ਨੇ ਵੀ ਨਹੀਂ ਮਦਦ ਕੀਤੀ ਜੀ, ਕਿਉਂਕਿ ਸਾਡੇ ਇੱਥੇ ਕੀ ਇਹੋ ਜਿਹੇ ਹੁੰਦੇ ਸੀਗੇ ਵੀ ਇਹਨਾਂ ਦੇ ਘਰੇ ਤਾਂ ਜੀ ਸਿਆਣਪ ਦਾ ਕੰਮ ਚੱਲਦਾ ਗਾ, ਪਰ ਸਿਆਣਪ ਦਾ ਕੰਮ ਤਾਂ ਇਹ ਜਿਹੜਾ ਹੁਣ ਘਰ ਦੀ ਲੋਕੇਸ਼ਨ ਹੀ ਚੇਂਜ ਕਰਤੀ ਜੀ।
ਉਹ ਤਾਂ ਅਲੱਗ ਹੀ ਸੀ ਜੀ,
ਇੱਥੇ ਜਗ੍ਹਾ ਬਣੀ ਹੁੰਦੀ ਸੀ ਬਾ ਸਪੈਸ਼ਲੀ,
ਠੀਕ ਹੈ।
ਉਹ ਅਲੱਗ ਹੀ ਸੀ।
ਜਿਵੇਂ ਆਪਣਾ ਗੁਰੂ ਘਰ ਹੁੰਦਾ ਨਾ, ਉਹ ਉਹ ਅਲੱਗ ਜਗ੍ਹਾ ਬਣੀ ਹੋਈ ਸੀਗੀ।
ਅੱਛਾ ਜੀ।
ਅਤੇ ਉਹ ਜਿਹੜੇ ਸਾਡੇ ਵੀ ਤਾਇਆ ਜੀ ਸੀਗੇ, ਉਹਨਾਂ ਦਾ ਸਪੈਸ਼ਲ ਅਲੱਗ ਸੀਗਾ ਵੀ ਉਹਨਾਂ ਉਸ ਚੀਜ਼ ਦਾ ਉਹਨਾਂ ਦਾ ਕੋਈ ਲਗਾਅ ਨਹੀਂ ਹੁੰਦਾ ਸੀਗਾ, ਕਿਉਂਕਿ ਜਦੋਂ ਸਾਡੇ ਪਹਿਲਾਂ ਕਿਤੇ ਆਨੰਦ ਕਾਰਜ ਹੁੰਦੇ ਸੀ ਨਾ, ਸਾਰੇ ਇੱਥੋਂ ਹੀ ਵੀ ਬਾਬੇ ਦੀ ਦੇਹ ਲੈ ਕੇ ਜਾਂਦੇ ਸੀ ਗੁਰੂ ਗ੍ਰੰਥ ਸਾਹਿਬ ਜੀ।
ਮਹਾਰਾਜ ਦੀ ਮਿਹਰ ਹੈ ਜੀ।
ਹਾਂਜੀ।
ਹਾਂਜੀ, ਠੀਕ ਹੈ ਵੀਰੇ।
ਅਤੇ
ਭੈਣੇ, ਕੀ ਕਹਿਣਾ ਚਾਹੁੰਦੇ ਹੋ? ਘਰ ਦੇ ਵਿੱਚ ਦੇਖੋ ਧੀਆਂ ਨੂੰ ਪੇਕਿਆਂ ਦੀ ਬਹੁਤ ਚਾਹਨਾ ਹੁੰਦੀ ਹੈ ਨਾ, ਮਤਲਬ ਇੱਕ ਹੱਸਦਾ ਵਸਦਾ ਪਰਿਵਾਰ ਉੱਜੜ ਜੇ ਭਰਾ ਦਾ, ਮਤਲਬ ਬੜਾ ਦੁੱਖ ਲੱਗਦਾ ਪੰਜਾਬੀ ਭਰਾਵਾਂ ਦੇ। ਆ ਤੁਸੀਂ ਕਿਹਾ ਵੀ ਸਾਡੀ ਕਿਸੇ ਨੇ ਬਾਂਹ ਨਾ ਫੜੀ ਹੈ ਨਾ ਜੀ, ਮਤਲਬ ਕੀ ਤੁਸੀਂ ਇਹਨੂੰ ਗਿਣਦੇ ਹੋ ਜੀ? ਜੇ ਕੋਈ ਬਾਂਹ ਫੜ ਲੈਂਦਾ, ਹੋ ਸਕਦਾ ਅੱਜ ਦੇ ਹਾਲਾਤ ਕੋਈ ਹੋਰ ਹੁੰਦੇ ਜੀ।
ਕੋਈ ਸੰਸਥਾ ਆਈ ਨਹੀਂ ਜੀ ਅੱਗੇ ਕੋਈ ਵੀ, ਕਿਸੇ ਨੇ ਨਹੀਂ ਦੇਖਿਆ ਵੀ ਸਾਰਿਆਂ ਨਾਲੋਂ ਪਹਿਲਾਂ ਤਾਂ ਗੁਰੂ ਗ੍ਰੰਥ ਸਾਹਿਬ ਇੱਥੇ ਹੀ ਹੁੰਦਾ ਸੀ, ਗੁਰਦੁਆਰਾ ਸਾਡੇ ਇੱਕ ਹੀ ਸੀਗਾ ਜੀ।
ਓਕੇ ਵੀਰੇ। ਜੀ ਭੈਣੇ, ਤੁਸੀਂ ਭਾਵੁਕ ਨਾ ਹੋਵੋ ਜੀ, ਆਪ ਜੀ ਮਤਲਬ ਗੱਲ ਦੱਸ ਦਿਓ ਉਸ ਸਮੇਂ ਦੀ ਜੀ, ਰੋਵੋ ਨਾ ਭੈਣੇ, ਕਿਉਂਕਿ ਭੈਣਾਂ ਨੂੰ ਹਰ ਵਕਤ ਵੀਰ ਪਿਆਰੇ ਹੁੰਦੇ ਨੇ ਜੀ। ਸਾਰੀਆਂ ਭੈਣਾਂ ਵੀਡੀਓ ਦੇਖ ਰਹੀਆਂ ਨੇ, ਕਦੇ ਪੇਕਿਆਂ ਦਾ ਘਰ ਉੱਜੜਦਾ ਜੀ, ਮਤਲਬ ਮੇਰੇ ਖੁਦ ਮਾਮਾ ਨਹੀਂ ਹੈਗਾ ਜੀ, ਸਾਡਾ ਨਾਨਕੇ ਘਰ ਕਿਸੇ ਟਾਈਮ ਮਤਲਬ ਸਾਨੂੰ ਵੇਚਣਾ ਪੈ ਗਿਆ ਸੀਗਾ। ਅਸੀਂ ਅੱਜ ਵੀ ਤਰਸਦੇ ਹਾਂ ਵੀ ਮੇਰੇ ਨਾਨੇ ਦਾ ਗੇਟ ਖੁੱਲ੍ਹਾ ਹੋਵੇ। ਕਿਤੇ ਨਾ ਕਿਤੇ ਧੀਆਂ ਨੂੰ ਹੁੰਦਾ, ਮੇਰੀ ਮੰਮੀ ਦੇ ਮਨ 'ਚ ਹੈਗੀ ਆ ਵੀ ਸਾਡਾ ਜਿਹੜਾ ਪਰਿਵਾਰ ਉੱਥੇ ਹੱਸਦਾ ਵੱਸਦਾ ਹੁੰਦਾ, ਮੇਰੀਆਂ ਮਾਸੀਆਂ ਦੇ ਮਨ 'ਚ ਹੈਗੀ ਆ ਵੀ ਸਾਡਾ ਭਰਾ ਹੁੰਦਾ ਇੱਕ, ਮੇਰੇ ਮਾਮਾ ਨਹੀਂ ਸੀਗਾ, ਵੀ ਅਸੀਂ ਵੀ ਉੱਥੇ ਆਉਂਦੇ ਜਾਂਦੇ ਹੈ ਨਾ, ਕਿੰਨਾ ਕੁਛ ਹੁੰਦਾ। ਪਰ ਕੋਈ ਇਹੋ ਜਿਹੇ ਜਿਹੜੇ ਸਮਾਂ ਇਹੋ ਜਿਹਾ ਬਣ ਜਾਂਦਾ ਪਰਿਵਾਰਾਂ 'ਤੇ ਵੀ ਉਹ ਚੀਜ਼ਾਂ ਹੋ ਜਾਂਦੀਆਂ ਨੇ ਜ਼ਿੰਦਗੀ 'ਚ।
ਇਹਨਾਂ ਨੇ ਤਾਂ ਜੀ ਮਦਦ ਪਹਿਲਾਂ ਵੀ ਬਹੁਤ ਕਰੀ ਸੀ, ਜਦੋਂ ਢਿੱਲ ਮਿੱਸ ਪਈ ਗਈ ਸੀ।
ਅੱਛਾ ਭੈਣੇ, ਠੀਕ ਹੈ
ਇਹ ਸਾਡੇ ਭਰਾ ਹੀ ਆਪਦੇ ਮੇਰੇ ਹੀ ਆ।
ਜੀ। ਭੈਣੇ
ਪਹਿਲਾਂ ਵੀ ਵਿਚਾਰੇ ਆਉਂਦੇ ਜਾਂਦੇ ਰਹੇ ਸੀ, ਜਿੰਨੀ ਕੁ ਵਾਹ ਸੀ ਲਾਈ ਸੀ ਵਿਚਾਰਿਆਂ ਨੇ।
ਜੀ, ਭੈਣੇ
ਅਸੀਂ ਵੀ ਤਿੰਨਾਂ ਭੈਣਾਂ ਨੇ ਆਪਦੀ ਵਾਹ ਲਾ ਲਈ ਸੀ, ਪਰ ਹੁਣ ਬੇਵਾਹ ਸੀ।
ਠੀਕ ਹੈ ਭੈਣੇ ਜੀ। ਬਿਲਕੁਲ।
ਹਾਂਜੀ, ਹੁਣ ਵੀ ਇਹਨਾਂ ਨੇ ਫਿਰ ਵਿਚਾਰਿਆਂ ਨੇ ਕਿਹਾ ਵੀ ਆਪਾਂ ਵਾਹ ਇੱਕ ਵਾਰੀ ਹੋਰ ਲਾ ਕੇ ਵੇਖ ਲੈਂਦੇ ਹਾਂ।
ਚਲੋ ਗੁਰੂ ਸਾਹਿਬ ਜੀ, ਬਿਲਕੁਲ। ਤੁਸੀਂ ਸੋਚਿਆ ਸੀ ਵੀ ਅਸੀਂ ਇੰਨੀ ਜਲਦੀ ਇੱਕੋ ਲਖਤ ਦੇਖ ਕੇ ਨਾਲ ਦੀ ਨਾਲ ਫੈਸਲਾ ਲੈ ਕੇ ਆ ਜਾਂਗੇ ਜੀ? ਤੁਸੀਂ ਕਿਹਨੇ ਭੇਜੀ ਦੀ ਵੀਡੀਓ? ਦੂਜੇ ਵੀਰ ਨੇ ਭੇਜੀ ਦੀ?
ਇਹ ਸਾਡੇ ਨਾ ਮੇਰੇ ਜਿਵੇਂ ਤੇ ਇੱਕ ਤਾਇਆ ਜੀ ਦਾ ਲ- ਲੜਕਾ ਰਹਿੰਦਾ ਅਤੇ ਉਹਨਾਂ ਦਾ ਬ੍ਰਦਰ, ਉਹਨਾਂ ਦਾ ਬੇਟਾ ਹੈਗਾ
ਹਾਂਜੀ।
ਜੀ ਠੀਕ ਹੈ ਜੀ।
ਆਸਟ੍ਰੇਲੀਆ ਦੇ ਵਿੱਚ, ਉਹ ਵੀ ਤੁਹਾਨੂੰ ਫੋਨ ਫੋਨ ਕਰਦਾ ਰਹਿੰਦਾ ਸੀਗਾ ਜੀ।
ਅੱਛਾ ਜੀ,
ਉਹਦਾ ਨਾਂ ਕੀ ਆ ਆਪਣੇ ਦਾ, ਆਪਣੇ ਗੱਗੇ ਦਾ ਨਾਂ ਕੀ ਆ?
ਠੀਕ ਹੈ ਜੀ ਭੈਣੇ, ਠੀਕ ਹੈ, ਠੀਕ ਹੈ ਭੈਣੇ, ਕੋਈ ਗੱਲ ਨਹੀਂ।
ਗੱਗੀ ਦਾ? ਹਾਂ, ਕੀ ਨਾਂ ਕੀ ਉਹਦਾ?
ਅੱਛਾ, ਆਜੋ ਖਾਲਸਾ ਜੀ ਆਏ ਨੇ ਜੀ, ਆਜੋ ਆਜੋ ਵੀਰੇ, ਉ- ਉਰੀ ਆਜੋ ਜੀ, ਖਾਲਸਾ ਜੀ ਅੰਦਰ ਹੀ ਆਜੋ ਜੀ। ਆਜਾ ਅਵਤਾਰ ਵੀਰੇ, ਆਜੋ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਜੀ, ਆਜੋ ਖਾਲਸਾ ਜੀ, ਆਜੋ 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 ਆਜੋ। ਅਵਤਾਰ ਵੀਰੇ ਆਜਾ, ਆਜਾ ਆਜਾ ਅਵਤਾਰ ਵੀਰੇ, ਠੀਕ ਹੋ ਵੀਰੇ? ਆ ਉਰੇ ਖੜ ਜਾਓ ਮੇਰੇ ਕੋਲੇ, ਆਜੋ, ਆਪਾਂ ਦੋ ਮਿੰਟ ਗੱਲ ਕਰਦੇ ਹਾਂ ਜੀ। ਉਰੇ ਆਜਾ ਅਵਤਾਰ ਵੀਰੇ, ਕਿ ਬੈਠੇਗਾ ਵੀਰੇ?
ਨਹੀਂ ਕੋਈ ਨਾ ਵੀਰੇ। ਅਵਤਾਰ ਵੀਰੇ ਠੀਕ ਆ, ਸਿਹਤ ਠੀਕ ਆ ਜੀ?
ਹਾਂ ਠੀਕ।
ਕੀ ਕਹਿਣਾ ਚਾਹੁੰਦੇ ਹੋ? ਕੋਈ ਗੱਲ ਤੁਹਾਡੇ ਮਨ 'ਚ ਹੋਵੇ, ਕੋਈ ਕਹਿਣੀ ਹੋਵੇ, ਗੁੱਸੇ 'ਚ ਕਿਸੇ ਨਾਲ ਗੁੱਸਾ ਹੋਵੇ, ਕਿਸੇ ਨਾਲ ਪਿਆਰ?
ਕੁਛ ਨਹੀਂ ਨਹੀਂ ਆਪਣਾ ਕੋਈ ਗੁੱਸਾ ਨਹੀਂ, ਆਪਾਂ ਤਾਂ ਸੇਵਾ ਇਹਨਾਂ ਦੀ ਸੇਵਾ ਸੇਵਾਦਾਰ ਹੈ ਵੀ ਆਪਾਂ ਤਾਂ ਇੱਕ ਗ- ਗੱਦੀ ਚਲਾਉਂਦੇ ਹਾਂ, ਜਸ ਕਰਦੇ ਹੁੰਦੇ ਹਾਂ ਸਾਹਿਬ ਦਾ, ਉਹ ਇੱਥੇ ਸੇ- ਸੇਵਾ ਕਰੀ ਜਾਂਦੇ ਗੱਦੀ ਦੀ।
ਵੈਰੀ ਗੁੱਡ ਜੀ, ਬਿਲਕੁਲ ਠੀਕ ਹੈ ਜੀ। ਹਾਂ ਨਹੀਂ ਠੀਕ ਹੈ, ਸੇਵਾ ਕਰਦੇ ਆ। ਬਾਬਾ ਜੀ ਇਹ ਕੀ ਹਾਲਾਤ ਬਣ ਗਏ ਘਰ ਦੇ ਜੀ?
ਜੀ ਬਹੁਤ ਮੰਦੇ ਹਾਲਾਤ ਹੈ।
ਇਹ ਤਾਂ ਕਹਿੰਦੇ ਹੱਸਦਾ ਵਸਦਾ ਉਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ ਕਿਤੇ ਜੀ।
ਪ੍ਰਕਾਸ਼ ਹੁੰਦਾ ਸੀਗਾ, ਹਾਂਜੀ। ਉਹ ਸਰੂਪ ਤਾਂ ਫਿਰ ਅਸੀਂ ਉੱਥੇ ਲੈ ਗਏ ਸੀ, ਅੱਜ ਵੀ ਹੈਗਾ ਸਰੂਪ ਤਾਂ ਸਤਿਗੁਰਾਂ ਦਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹੁਣ ਸ਼ਾਮ ਸੁਬਾਹ ਸ਼ਾਮ ਉੱਥੇ ਗੁਰਦੁਆਰਾ ਸਾਹਿਬ ਜਾ ਵੜਦੇ, ਉੱਥੇ ਪ੍ਰਸ਼ਾਦਾ ਛਕ ਕੇ ਆਉਂਦੇ ਬਸ।
ਜੀ ਬਿਲਕੁਲ। ਚਲੋ ਗੁਰੂ ਸਾਹਿਬ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ, ਸਾਡੀ ਤਾਂ ਇਹੀ ਅਰਦਾਸ ਹੁੰਦੀ ਹੈ ਮਹਾਰਾਜ ਦੇ ਚਰਨਾਂ 'ਚ ਵੀ ਦੁਬਾਰਾ ਉਹੀ ਖੁਸ਼ੀਆਂ ਘਰ ਦੇ ਵਿੱਚ ਆਉਣ। ਅੱਜ ਘਾਹ ਉੱਗ ਗਿਆ ਘਰ ਦੇ ਵਿੱਚ, ਬੁਰੇ ਹਾਲਾਤ ਹੋ ਗਏ।
ਹੂੰ, ਬਹੁਤ ਮੰਦਾ ਹਾਲ, ਬਹੁਤ ਮੰਦੇ ਹਾਲਾਤ ਹੈ ਜੀ।
ਹਾਂਜੀ ਜੀ ਬਿਲਕੁਲ।
ਹਾਂ, ਦੋ ਭਰਾ ਸੀਗੇ, ਇੱਕ ਦਾ ਬ੍ਰਦਰ ਨਾਲ ਘਰ ਸੀ, ਉਹ ਗੁਜ਼ਰ ਗਿਆ, ਹਾਂਜੀ।
ਹਾਂਜੀ ਹਾਂਜੀ
ਅਤੇ ਇਹ ਵੀ ਇਹਨਾਂ ਦੇ ਫਾਦਰ ਸਾਹਿਬ ਤਾਂ ਕਹਿੰਦੇ ਬਹੁਤ ਸਿਆਣੇ ਮਨੁੱਖ ਸੀ, ਵਧੀਆ ਸੀ।
ਹਾਂਜੀ। ਅੱਛਾ ਅ, ਅਵਤਾਰ ਵੀਰੇ, ਤੁਸੀਂ ਗਾਉਂਦੇ ਰਹੇ ਹੋ, ਤੁਹਾਨੂੰ ਗਾਉਣ ਦਾ ਕਹਿੰਦੇ ਬਹੁਤ ਸ਼ੌਂਕ ਸੀ। ਉਹ ਬਾਈ ਕਹਿੰਦੇ ਬਹੁਤ ਸੋਹਣਾ ਬਾਈ ਸ਼ਬਦ ਲਾ ਦਿੰਦਾ ਸੀ।
ਅਸੀਂ ਜਗਰਾਤੇ ਕਰਦੇ ਰਹੇ ਆ, ਦੀਵਾਨ ਭੰਡਾਰੇ, ਇਹਨਾਂ ਦੇ ਭੰਡਾਰੇ ਕਰਦੇ ਰਹੇ ਆ ਜਗਰਾ
ਠੀਕ ਹੈ ਵੀਰੇ, ਠੀਕ ਹੈ ਵੀਰੇ।
ਕੈਸਟਾਂ ਵੀ ਆਈਆਂ ਇਹਨਾਂ ਦੀਆਂ।
ਤੁਹਾਡੀ ਕਿਹੜੀਆਂ ਕਿਹੜੀਆਂ ਕੈਸਟਾਂ ਆਈਆਂ?
ਕੈਸਟ ਪ੍ਰਭੂ ਪ੍ਰਣਾਮ।
ਅੱਛਾ ਜੀ, ਉਹ ਫਿਰ ਉਦੋਂ ਪਹਿਲਾਂ ਸਿੱਖੀ ਦੇ ਵੀ ਕੋਈ ਸ਼ਬਦ ਗਾਉਂਦੇ ਰਹੇ?
ਉਹ ਨਹੀਂ, ਸਿੱਖੀ ਦੀ ਨਹੀਂ।
ਅੱਛਾ, ਨਗਰ ਕੀਰਤਨ ਚ।
ਸਿੱਖੀ ਜਿਵੇਂ ਆਪਣੇ ਨਗਰ ਕੀਰਤਨ ਹੁੰਦਾ ਸੀ ਨਾ ਪਿੰਡ ਦੇ ਵਿੱਚ, ਤੇ ਨਗਰ ਕੀਰਤਨ ਦੇ ਵਿੱਚ ਹਿੱਸਾ ਲੈਂਦਾ ਹੁੰਦਾ ਸੀਗਾ ਇਹ।
ਹਾਂਜੀ, ਓਕੇ ਜੀ, ਓਕੇ ਵੀਰੇ, ਠੀਕ ਹੈ ਵੀਰੇ
ਇਹ ਹੁੰਦਾ ਸੀ ਜ਼ਿਆਦਾਤਰ ਉਦੋਂ ਜਦੋਂ ਆਪਣਾ ਗੁਰੂ ਸਾਹਿਬ ਇੱਧਰਲੇ ਗੁਰੂ ਗੁਰਦੁਆਰਾ ਸ਼ੁਰੂ ਕੀਤਾ ਨਾ ਜੀ, ਉਦੋਂ ਇਹੀ ਜਾਂਦੇ ਹੁੰਦੇ ਸੀਗੇ ਸਟਾਰਟਿੰਗ ਦੇ ਵਿੱਚ।
ਜੀ ਵੀਰੇ, ਠੀਕ ਹੈ, ਠੀਕ ਹੈ ਵੀਰੇ, ਠੀਕ। ਚਲੋ ਅਵਤਾਰ ਵੀਰੇ ਚੱਲੀਏ ਆਪਾਂ ਫਿਰ, ਆਪਾਂ ਤੁਹਾਡਾ ਇਲਾਜ ਕਰਾ ਦਈਏ, ਤੁਸੀਂ ਠੀਕ ਹੋ ਜਾਓਗੇ, ਆਪਣਾ ਹੱਸਦੇ ਵਸਦੇ ਆਪਣਾ ਘਰ ਖੋਲਿਓ ਆ ਕੇ, ਹਨਾ ਵੀਰੇ?
ਹਾਂਜੀ ਹਾਂ।
ਹਾਂਜੀ। ਪਰ ਨਹੀਂ ਚਾਹ ਨਹੀਂ ਲੈਣੀ।
ਪਾਣੀ ਹੋਰ ਪਾਣੀ ਕੋਈ ਕੋਈ ਚਾਹ ਪਾਣੀ ਦੀ ਸੇਵਾ?
ਤੁਸੀਂ ਕਾਹਦੇ 'ਚ ਪੀਂਦੇ ਹੁੰਦੇ ਹੋ ਪਾਣੀ?
ਤੌੜੇ ਚ ਪੀਂਦੇ ਹੁੰਦੇ।
ਇਹਦੇ 'ਚ ਪਾਣੀ ਪੀਂਦੇ ਹੋ ਤੁਸੀਂ? ਆਹ ਤੁਹਾਡੇ ਬਰਤਨ ਕਿੰਨੇ ਗੰਦੇ ਹੋ ਚੁੱਕੇ ਨੇ ਵੀਰੇ।
ਹਾਂ ਇਹ
ਅਵਤਾਰ ਵੀਰੇ ਗੰਦੇ ਨੇ ਬਰਤਨ, ਹੁਣ ਨਾ ਤੁਸੀਂ ਇਹਨਾਂ 'ਚ ਪੀਓ ਪਾਣੀ। ਆਪਾਂ ਹੁਣ ਤੁਸੀਂ ਰੱਖ ਦਿਓ ਇਹਨੂੰ ਬਾਹਰ, ਪੀਂਦੇ ਆਪਾਂ ਪਾਣੀ।
ਬਾਪੂ ਬਾਹਰ ਲਿਆਂਦਾ ਪਿਆ ਪਾਣੀ ਮੈਂ ਤੈਨੂੰ ਕੋਲ ਲਿਆਂਦਾ।
ਆ ਜਾਓ। ਆ ਦੇਖੋ ਤੁਸੀਂ ਜਿਹੜਾ ਵੀਰ ਨੇ, ਓਏ ਵਾਹਿਗੁਰੂ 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 ਵਾਹਿਗੁਰੂ, ਸੱਚੇ ਪਾਤਸ਼ਾਹ ਜੀ, ਉਹ ਮਹਾਰਾਜ ਜੀ, ਉਹ ਕਿਰਪਾ ਕਰਿਓ ਸੱਚੇ ਪਾਤਸ਼ਾਹ ਜੀ। ਵੀਰ ਨੇ ਨਾ ਮਤਲਬ ਇੰਨੇ ਗੰਦੇ ਬਰਤਨ ਨੇ ਜੀ। ਆ ਜਾਓ ਵੀਰੇ। ਆ ਵੀਰੇ ਇੱਕ ਜਾਣਾ ਨਾ, ਮੇਰੀ ਬੇਨਤੀ ਹੈ ਜੀ, ਮਹਾਰਾਜ ਦੇ ਨਾ ਫੋਟੋਆਂ ਨੇ ਜੁਰੇ, ਚਲੋ ਤੇ ਫਿਰ ਵੀ ਕੋਈ ਨਾ ਕਈ ਵਾਰੀ ਕੋਈ ਗੁਟਕਾ ਸਾਹਿਬ ਹੁੰਦਾ, ਇੱਕ ਜੁੱਤੀਆਂ ਪਈਆਂ ਨੇ ਹਨਾ।
ਨਹੀਂ, ਮੈਂ ਮੈਂ ਖੋਲ ਖੋਲ ਕੇ ਅੱਜ ਦੇਖਿਆ ਜੀ ਅਸੀਂ, ਕਿਉਂਕਿ ਅਸੀਂ ਖੋਲਦੇ ਨਹੀਂ ਸੀ ਇੱਧਰ, ਸੌ ਹੁੰਦਾ ਜੀ ਸਾਰਾ।
ਹਾਂਜੀ, ਤੁਸੀਂ ਪਲੀਜ਼ ਇਹਨੂੰ ਮਤਲਬ ਜੀ ਵੀਰੇ ਆਪਾਂ ਨਾ ਇੱਕ ਵਾਰੀ ਤੁਸੀਂ ਬਾਬਾ ਜੀ ਦੇਖ ਲਿਓ, ਗੁਟਕਾ ਸਾਹਿਬ ਨਾ ਜੀ ਕੋਈ ਹੋਵੇ ਜੀ ਕਿਤੇ।
ਮੈਂ ਆਪਣੇ ਆਪ
ਨਹੀਂ, ਗੁਟਕਾ ਸਾਹਿਬ ਨਹੀਂ।
ਸਾਰਾ ਸਾਰਾ ਕੁਝ ਕਰ ਦੂੰਗਾ ਕਰ ਦੂੰਗਾ ਆਪ
ਅੱਛਾ ਬਸ ਠੀਕ ਆ ਫਿਰ, ਠੀਕ ਹੈ ਜੀ ਮਹਾਰਾਜ, ਠੀਕ ਆ। ਹਾਂ ਤੁਸੀਂ ਇਹ ਮਤਲਬ
ਸਰੂਪ ਹੋਇਆ ਤਾਂ ਅਸੀਂ ਦੇਖ ਲਾਂਗੇ।
ਮੈਂ ਸਾਰਾ
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਆ ਦੇਖੋ ਤੁਸੀਂ ਘਰ ਦੇ ਹਾਲਾਤ ਜੀ। ਹਾਂਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਮਹਾਰਾਜ ਜੀ। ਬਸ ਇੰਨਾ ਕੀ ਸੀ ਨਾ।
ਹਾਲ ਹੀ ਹੁੰਦਾ ਸੀ ਇਹ ਸਾਰਾ, ਇੱਕ ਘਰ ਹੀ ਸੀ,
ਹਾਂਜੀ, ਅੱਛਾ ਜੀ,
ਸਾਰਾ ਇੱਕ ਘਰ ਸੀ ਇਹ ਤਾਂ।
ਹਾਲ ਹੀ ਸੀ ਇਹ।
ਠੀਕ ਹੈ,
ਜਦੋਂ ਬ੍ਰਦਰ ਦੀ ਡੈਥ ਹੋ ਗਈ ਇਹਨਾਂ ਦੇ ਜੀ, ਉਸ ਤੋਂ ਬਾਅਦ ਦੇ ਵਿੱਚ ਇਹ ਕੰਧਾਂ ਨਿਕਲੀਆਂ ਜੀ।
ਠੀਕ ਹੈ ਵੀਰੇ,
ਉਦੋਂ ਉਦੋਂ ਪਹਿਲਾਂ ਸਾਰਾ ਇੱਕ ਘਰ ਹੁੰਦਾ ਸੀ ਇੱਥੇ ਵੀ, ਜਾਣੀ ਬਹੁਤ ਜ਼ਿਆਦਾ ਇਕੱਠ ਹੁੰਦਾ ਸੀਗਾ ਜੀ, ਹਰ ਵਕਤ ਲੰਗਰ ਚੱਲੀ ਜਾਂਦੇ ਸੀਗੇ ਜੀ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਈਵਨ ਇੱਥੋਂ ਤੱਕ ਹੈ ਜੀ ਵੀ ਕਿਸੇ ਤੋਂ ਚਮਚਾ ਵੀ ਨਹੀਂ ਸੀ ਮੰਗ ਕੇ ਲਿਆਉਣਾ ਪੈਂਦਾ, ਵੀ ਸਾਰੀ ਐਡਜਸਟਮੈਂਟ ਇੱਥੇ ਖੁਦ ਹੁੰਦੀ ਸੀ ਜੀ, ਸੇਵਾ ਚੱਲਦੀ ਸੀ ਜੀ, ਬਹੁਤ ਵਧੀਆ ਸਿਸਟਮ ਸੀਗਾ ਜੀ ਇੱਥੇ। ਪਰ ਮਹਾਰਾਜ ਦੇ ਕੋਈ ਰੰਗ ਸੀਗੇ ਵੀ ਇੱਦਾਂ ਦੇ ਹਾਲਾਤ ਹੋ ਗਏ।
ਚਲੋ ਗੁਰੂ ਕੋਈ ਰੰਗ ਬਸ ਜੀ। ਠੀਕ ਹੈ ਸੰਗਤ ਜੀ, ਅਸੀਂ ਇਸ ਟਾਈਮ ਲਚਕਾਣੀ ਪਿੰਡ ਪਹੁੰਚਾਂਗੇ ਜੀ, ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਜੀ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਆ ਜੀ। ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਨਾਮ ਤੇ ਇੱਕ ਸੰਸਥਾ ਜੀ।
ਜਿਹੜੀ ਇੱਦਾਂ ਦੇ ਲੋੜਵੰਦ ਬੇਸਹਾਰੇ ਐਸੇ ਮੈਂਟਲੀ ਬੰਦਿਆਂ ਲਈ ਜਿਹੜੇ ਕੰਮ ਜਿਹੜੀ ਸੰਸਥਾ ਕਰ ਰਹੀ ਹੈ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਨੂੰ ਸੰਗਤਾਂ ਤੋਂ ਅਰਦਾਸਾਂ ਦੀ ਬਹੁਤ ਜ਼ਿਆਦਾ ਲੋੜ ਆ। ਸਾਰੇ ਭੈਣ ਭਰਾ ਘਰ ਦੇ ਵਿੱਚ ਜਦੋਂ ਵੀ ਤੁਸੀਂ ਨਿਤਨੇਮ ਕਰਨਾ, ਜਦੋਂ ਵੀ ਤੁਸੀਂ ਉਸ ਅੱਲਾ ਵਾਹਿਗੁਰੂ ਰਾਮ ਦਾ ਨਾਮ ਲੈਣਾ, ਤੁਸੀਂ ਇੱਦਾਂ ਦੀਆਂ ਰੂਹਾਂ ਲਈ ਜ਼ਰੂਰ ਅਰਦਾਸ ਦੇ ਵਿੱਚ ਇੱਕ ਨਾਮ ਜ਼ਰੂਰ ਲੈ ਜਾਇਆ ਕਰੋ ਵੀ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਇਹਨਾਂ ਵੀਰਾਂ ਦੇ ਸਿਰ 'ਤੇ ਮਿਹਰ ਭਰੇ ਹੱਥ ਰੱਖਣ, ਪੰਜਾਬ ਦੇ ਸਿਰ 'ਤੇ ਮਿਹਰ ਭਰੇ ਹੱਥ ਰੱਖਣ, ਕਿਉਂਕਿ ਸਾਡੇ ਅੱਜ ਹਾਲਾਤ ਇੱਦਾਂ ਦੇ ਬਣਦੇ ਜਾ ਰਹੇ ਨੇ। ਸਾਡੇ ਕੋਲ ਉੱਥੇ ਇਸ ਟਾਈਮ ਇੱਕ ਸੌ ਤੀਹ ਤੋਂ ਟੱਪਣ ਵਾਲਾ ਹੋ ਗਿਆ ਜੀ ਕੰਮ, ਇੰਨੇ ਵੀਰ ਨੇ। ਜੇ ਤੁਸੀਂ ਆ ਕੇ ਦੇਖੋ, ਮੈਂ ਕਹਿੰਦਾ ਰੂਹ ਕੰਬਦੀ ਆ ਵੀ ਕਿਸੇ ਦੇ ਕੀੜੇ, ਕਿਸੇ ਦੇ ਕੋਈ ਸੰਗਲ ਲਾਇਆ ਪਿਆ, ਕਿਸੇ ਦੇ ਮਾਂ ਬਾਪੇ ਤੁਰ ਗਏ, ਕਿਸੇ ਦੇ ਇੱਦਾਂ ਘਾਹ ਉੱਗਿਆ ਪਿਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਇੱਕ ਦਿਨ ਐਸੀ ਤਾਕਤ ਦੇਣ ਵੀ ਦੁਬਾਰਾ ਤੋਂ ਇਹਨਾਂ ਘਰਾਂ ਦੇ ਵਿੱਚ ਰੌਣਕਾਂ ਆਉਣ। ਸੱਚੇ ਪਾਤਸ਼ਾਹ ਵਾਹਿਗੁਰੂ ਇਹੋ ਜਿਹੀ ਕਿਰਪਾ ਕਰਨ। ਆਪ ਜੀ ਆਉਂਦੇ ਜਾਂਦੇ ਕਦੇ ਲਚਕਾਣੀ ਪਿੰਡ ਜ਼ਰੂਰ ਖੜ੍ਹ ਕੇ ਜਾਣਾ ਜੀ, ਇੱਦਾਂ ਦੀਆਂ ਰੂਹਾਂ ਨੂੰ ਜ਼ਰੂਰ ਮਿਲ ਕੇ ਜਾਇਆ ਕਰੋ, ਤੁਹਾਡੇ ਆਉਣ ਨਾਲ ਹੌਸਲਾ ਮਿਲਦਾ। ਸਾਡੇ ਨਾਲ ਇਸ ਟਾਈਮ ਸ਼ੇਰਾ ਵੀ ਆਇਆ, ਸ਼ੇਰਾ ਵੀਰਾ ਵੀ ਬਹੁਤ ਜ਼ਿਆਦਾ ਸਾਡੇ ਨਾਲ ਸੇਵਾ ਕਰਾਉਂਦਾ ਬਹੁਤ ਸਮਝਦਾਰੀ ਦੇ ਨਾਲ। ਪਰ ਜਦੋਂ ਸ਼ੇਰੇ ਵੀਰ ਨੂੰ ਲੈ ਕੇ ਆਏ ਸੀ, ਜਿੱਦਾਂ ਦਾ ਇਹ ਘਰ ਹੈ ਇੱਦਾਂ ਦਾ ਹੀ ਸ਼ੇਰੇ ਵੀਰ ਦਾ ਘਰ ਟੁੱਟ ਚੁੱਕਿਆ ਸੀ ਬਿਲਕੁਲ। ਅੱਜ ਖੁਸ਼ੀ ਆ ਵੀ ਇਹ ਵੀਰ ਵੀ ਸਾਡੇ ਨਾਲ ਅੱਜ ਇਹਨਾਂ ਰੂਹਾਂ ਦੀ ਸੇਵਾ ਕਰਾਉਂਦਾ ਬਹੁਤ ਸਮਝਦਾਰੀ ਨਾਲ, ਸਾਡੇ ਨਾਲ ਹਰੇਕ ਥਾਂ 'ਤੇ ਜਾਂਦਾ, ਚਾਹੇ ਕੋਈ ਭੋਗ ਹੋਵੇ ਚਾਹੇ ਫੰਕਸ਼ਨ ਹੋਵੇ। ਮਤਲਬ ਸਾਨੂੰ ਪੂਰਾ ਵਿਸ਼ਵਾਸ ਆ ਵੀਰ ਦੇ ਉੱਪਰ ਵੀ ਤੁਸੀਂ ਦੇਖੋ ਇਹਦੇ ਕਰਮਾਂ ਦੇ ਵਿੱਚ ਆਹ ਸੇਵਾ ਸੀਗੀ, ਅੱਜ ਇਹ ਵੀਰ ਸੇਵਾ ਵੀ ਨਿਭਾ ਰਿਹਾ। ਇੱਦਾਂ ਹੀ ਜਿਹੜਾ ਅਵਤਾਰ ਵੀਰ ਆ, ਜਿਹਨੂੰ ਆਪਾਂ ਇਸ ਵਕਤ ਲੈਣਾ ਆ, ਹੋ ਸਕਦਾ ਉਹ ਵੀ ਜਿਹੜਾ ਉੱਥੇ ਕੀਰਤਨ ਦੀ ਸੇਵਾ ਹੀ ਨਿਭਾ ਦੇਵੇ, ਵੀ ਕੋਈ ਸ਼ਬਦ ਸੁਣਾ ਦਿਆ ਕਰੇ ਸਾਰਿਆਂ ਨੂੰ, ਕਿਉਂਕਿ ਇਹ ਵੀਰ ਗਾਉਣ ਦਾ ਬੜਾ ਸ਼ੌਕੀਨ ਆ, ਦੱਸਿਆ ਵੀਰ ਉਹਨਾਂ ਨੇ। ਹੋ ਸਕਦਾ ਇਹਦੀ ਗੁਰੂ ਮਹਾਰਾਜ ਨੇ ਇਹੋ ਜਿਹੀ ਡਿਊਟੀ ਲਾਉਣੀ ਹੋਵੇ ਵੀ ਜਿਹੜੀਆਂ ਰੂਹਾਂ ਬੈਠੀਆਂ ਨੇ ਉਹਨਾਂ ਨੂੰ ਸ਼ਬਦ ਸੁਣਾਉਣੇ ਹੋਣ ਜਾ ਕੇ।
ਅੱਜ ਵੀ ਸੁਬਾਹ
ਹਾਂਜੀ,
ਸੁਬਾਹ ਅੱਜ ਵੀ ਕਹਿ ਕੇ ਹਟਿਆ ਜੀ, ਕਹਿੰਦਾ ਮੈਨੂੰ ਹਾਰਮੋਨੀਅਮ ਲਿਆ ਦਿਓ ਇੱਕ, ਤੇ ਢੋਲ ਪਿਆ ਜੀ ਆਪਣੇ ਕੋਲੇ, ਢੋਲ ਦੇ ਪੁੜੇ ਵਗੈਰਾ ਪਵਾ ਕੇ ਕਹਿੰਦਾ ਡੋਰੀ ਡੋਰੀ ਆਪਾਂ ਸਿਰਕੀ ਬਾਜ਼ਾਰ ਚ ਪਵਾ ਲਿਆਉਂਦੇ ਆਂਗੇ। ਆਹ ਕੈਸਟ ਸੀ ਜੀ ਇਹਨਾਂ ਦੀ।
ਠੀਕ ਹੈ ਵੀਰੇ। ਜਿਹੜੀ ਇਹ ਕੈਸਟ ਜਿਹੜੀ ਰਿਕਾਰਡ ਕੀਤੀ ਗਈ ਸੀ ਜੀ ਇਹਦੇ ਵੱਲੋਂ, ਵੀਰ ਵੱਲੋਂ, ਮਸੀਹ ਭਜਨ ਅਤੇ ਕਵਾਲੀਆਂ, ਔਰ ਜਿਹੜੇ ਵੀਰਾਂ ਨੇ ਇਹ ਅਵਤਾਰ ਗਿੱਲ ਇਸ ਵੀਰ ਦਾ ਨਾਮ ਆ
ਅਵਤਾਰ ਇਹਦਾ ਨਾਮ ਸੀ, ਪ੍ਰੇਮਪਾਲ ਇਹਦਾ ਨਾਮ।
ਜੀ, ਦੂਜਾ ਪ੍ਰੇਮਪਾਲ ਗਿੱਲ, ਸਤਪਾਲ ਗਿੱਲ, ਤਿੰਨ ਜਣਿਆਂ ਨੇ ਜਿਹੜੀ ਰਿਕਾਰਡਿੰਗ ਕੀਤੀ ਸੀ। ਚਲੋ ਕੈਸਟ ਕੱਢਣੀ ਤਾਂ ਚਲੋ ਚੰਗੀ ਗੱਲ ਆ, ਤੇ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਲਓ ਵੀਰੇ, ਅਵਤਾਰ ਬਾਈ ਕਹਿੰਦਾ ਗ੍ਰੰਥੀ ਸਿੰਘਾਂ ਨੂੰ ਪਾਣੀ ਪਿਲਾਓ ਕਹਿੰਦਾ। ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ ਇਸ ਘਰ ਦੀਆਂ ਰੌਣਕਾਂ ਮੁੜਨ ਦੁਬਾਰਾ ਤੋਂ। ਘਾਹ ਦੇਖੋ ਤੁਸੀਂ, ਬਹੁਤ ਮਤਲਬ ਬੁਰੇ ਹਾਲਾਤ ਨੇ। ਮਹਾਰਾਜ ਕੋਈ ਇਹੋ ਜਿਹੀ ਕਲਾ ਵਰਤਾ ਦੇਣ ਸੱਚੇ ਪਾਤਸ਼ਾਹ ਵਾਹਿਗੁਰੂ, ਦੁਬਾਰਾ ਤੋਂ ਉਹੀ ਖੁਸ਼ੀਆਂ ਆਉਣ ਘਰਾਂ ਦੇ ਵਿੱਚ। ਇਦੋਂ ਅੱਗੇ ਅਸੀਂ ਸੰਗਤ ਜੀ ਇੱਕ ਅੱਗੇ ਵੀ ਜਾਣਾ ਸੀ, ਉੱਥੇ ਵੀ ਬਜ਼ੁਰਗ ਨੇ ਜੀ, ਮਤਲਬ ਐਸੇ ਬੁਰੇ ਹਾਲਾਤ ਹੋ ਗਏ ਉਹਨਾਂ ਦੇ ਘਰ 'ਚ ਵੀ ਜਿਹੜਾ ਤੁਸੀਂ ਇੱਦਾਂ ਦੀ ਗੰਦਗੀ ਭਰੀ ਦੇਖੋਗੇ ਜੀ, ਟੋਇਲਟ ਬਾਥਰੂਮ ਬਜ਼ੁਰਗਾਂ ਦਾ ਵਿੱਚੇ ਚੱਲ ਰਿਹਾ। ਗੁਰੂ ਮਹਾਰਾਜ ਕਿਰਪਾ ਕਰਨ। ਲਹਿਰੇ ਲਹਿਰੇ ਗਾਗੇ ਕੋਲੇ ਜਾਣਾ ਸੀ, ਉੱਥੇ ਕੋਈ ਲਵੇ ਜਿਹੜੀ ਜਗ੍ਹਾ ਜੀ, ਹੁਣ ਅਸੀਂ ਉੱਥੇ ਪਹੁੰਚਣਾ ਜੀ। ਸਾਨੂੰ ਐ ਹੁੰਦਾ ਇੱਕ ਗੇੜੇ 'ਚ ਆਇਆ ਵੀ ਦੋ ਦੋ ਕੇਸ ਜਿਹੜਾ ਜਿੰਨੇ ਕੁ ਵੀ ਮਹਾਰਾਜ ਸਾਨੂੰ ਤਾਕਤ ਦੇਣ ਜੀ। ਸਾਡੇ ਕੋਲ ਜਗ੍ਹਾ ਦੀ ਬਹੁਤ ਕਮੀ ਹੈ ਜੀ ਲਚਕਾਣੀ ਪਿੰਡ 'ਚ, ਪਰ ਗੁਰੂ ਮਹਾਰਾਜ ਸਾਨੂੰ ਤਾਕਤ ਦੇਣ, ਇਹੋ ਜਿਹਾ ਘਰ ਬਣ ਜਾਵੇ ਜਿਹਦੇ ਵਿੱਚ ਇਦਾਂ ਦੇ ਵੀਰਾਂ ਨੂੰ ਲਿਆ ਕੇ ਠੀਕ ਕਰਕੇ ਦੁਬਾਰਾ ਤੋਂ ਉਹਨਾਂ ਦੇ ਪੈਰਾਂ ਤੇ ਖੜਾ ਕੀਤਾ ਜਾ ਸਕੇ। ਆਪਾਂ ਲਾਈਫ ਟਾਈਮ ਨਹੀਂ ਰੱਖਣਾ, ਲਾਈਫ ਟਾਈਮ ਉਹਨਾਂ ਨੂੰ ਰੱਖਣਾ ਜਿਨ੍ਹਾਂ ਦੇ ਨਾ ਮਾਂ ਨਾ ਬਾਪ ਨਾ ਭਾਈ ਨਾ ਭੈਣ, ਜਿਨ੍ਹਾਂ ਦਾ ਕੋਈ ਹੱਲੇ ਨਹੀਂ ਹੈਗਾ, ਜਿਨ੍ਹਾਂ ਦੇ ਹੱਲ ਹੈਗੇ, ਪਰਿਵਾਰ ਹੈਗੇ ਸਾਂਭਣ ਵਾਲੇ, ਉਹਨਾਂ ਨੂੰ ਦੁਬਾਰਾ ਉਹਨਾਂ ਦੇ ਪੈਰਾਂ ਤੇ ਖੜੇ ਕਰਕੇ ਦੁਬਾਰਾ ਉਹਨਾਂ ਦੇ ਘਰੇ ਮੋੜਿਆ ਜਾਊਗਾ ਜੀ। ਕਿਸੇ ਨੂੰ ਦੋ ਸਾਲ, ਕਿਸੇ ਨੂੰ ਚਾਰ ਸਾਲ। ਗੁਰੂ ਮਹਾਰਾਜ ਤਾਕਤ ਦੇਣ ਸੱਚੇ ਪਾਤਸ਼ਾਹ ਵਾਹਿਗੁਰੂ। ਬਹਿਮਣ ਦੀਵਾਨਾ ਬਠਿੰਡੇ ਤੋਂ ਅਸੀਂ ਇਹ ਵੀਡੀਓ ਜਿਹੜੀ ਪਾ ਰਹੇ ਹਾਂ ਜੀ। ਹੋਰ ਜੀ ਬਾਬਾ ਜੀ ਠੀਕ ਠਾਕ ਜੀ ਸਾਰੇ ਜੀ? ਚਲੋ ਸ਼ੁਕਰ ਹੈ ਜੀ, ਸ਼ੁਕਰ ਹੈ ਮਹਾਰਾਜ ਦਾ।
ਸਾਡੇ ਦਾ ਪਿੰਡ ਦਾ ਸੁਧਾਰ ਕਰਤਾ ਬਾਬਾ ਜੀ ਨੇ, ਸਾਡਾ ਪਿੰਡ ਦਾ ਬੜਾ ਸੁਧਾਰ ਕਰਿਆ ਬਾਬਾ ਜੀ ਨੇ।
ਹੈ ਜੀ। ਅੱਛਾ ਜੀ, ਉਹ ਕਿੱਦਾਂ ਜੀ? ਅੱਛਾ ਜੀ, ਅੱਛਾ ਜੀ।
ਬਹੁਤ ਵਧੀਆ, ਬਹੁਤ ਵਧੀਆ ਬਾਬਾ ਜੀ ਹੈ।
ਨਹੀਂ ਵੀਰੇ, ਕੁਛ ਨਹੀਂ ਛਕਣਾ ਵੀਰੇ, ਕੁਛ ਨਹੀਂ ਛਕਣਾ, ਕੁਛ ਨਹੀਂ ਛਕਣਾ।
ਹਾਂ।
ਤੇ ਸਾਡੇ ਬਹੁਤ ਹੀ ਸਤਿਕਾਰਯੋਗ ਗ੍ਰੰਥੀ ਸਿੰਘ ਜੀ ਸਾਡੇ ਨਾਲ ਨੇ ਵੀਰੋਣੀ। ਬਾਬਾ ਜੀ ਉਹਨਾਂ ਨੇ ਦੱਸਿਆ ਵੀ ਸਾਡੇ ਪਿੰਡ ਦਾ ਸੁਧਾਰ ਕਰਤਾ ਜੀ। ਇਦਾਂ ਦੇ ਗ੍ਰੰਥੀ ਸਿੰਘਾਂ ਦੀ ਲੋੜ ਆ ਸਾਡੇ ਇਲਾਕਿਆਂ ਦੇ ਵਿੱਚ, ਜਿਹੜੇ ਕਥਾ ਵੀ ਕਰਨ, ਕੀਰਤਨ ਵੀ ਕਰਨ। ਦੱਸਦਾ ਬਾਈ ਉਹਨਾਂ ਕਹਿੰਦੇ ਬਹੁਤ ਕਥਾਵਾਚਕ ਵਧੀਆ ਬਾਬਾ ਜੀ ਕਥਾ ਕਰਦੇ ਨੇ ਤੇ ਸਿੱਖੀ ਦੇ ਨਾਲ ਜੋੜਦੇ ਨੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਹਰ ਇੱਕ ਪਿੰਡ ਦੇ ਵਿੱਚ ਚੰਗੇ ਗ੍ਰੰਥੀ ਜਿਹੜੇ ਸਾਡੇ ਬੱਚਿਆਂ ਨੂੰ ਦੁਬਾਰਾ ਤੋਂ ਸਿੱਖੀ ਦੇ ਨਾਲ ਜੋੜਨ। ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ। ਗੁਰੂ ਮਹਾਰਾਜ ਦੇ ਨੇੜੇ ਨੇ ਸਾਡੇ ਤਾਂ, ਬਹੁਤ ਹੀ ਸਤਿਕਾਰਯੋਗ ਨੇ ਸਾਡੇ ਲਈ ਤਾਂ। ਗੁਰੂ ਮਹਾਰਾਜ ਕਿਰਪਾ ਕਰਨ ਜੀ। ਬਾਬਾ ਜੀ ਕਿਵੇਂ ਨੇ ਬੱਚੇ ਸਿੱਖੀ ਨਾਲ ਉਰੇ ਪਿੰਡ 'ਚ ਜੁੜ ਰਹੇ?
ਹਾਂਜੀ, ਕਿਰਪਾ ਕਿਰਪਾ ਜੀ, ਹਾਂਜੀ।
ਤੁਸੀਂ ਫਿਰ ਕਥਾ ਕੀਰਤਨ ਔਰ ਗੁਰੂ ਘਰ 'ਚ ਜੀ ਕਿ ਬਾਹਰ ਵੀ ਕਰਦੇ ਹੋ?
ਹਾਂਜੀ, ਸੁਬਾਹ ਨਹੀਂ, ਬਾਹਰ ਵੀ ਜਾਂਦੇ ਜੀ।
ਠੀਕ ਹੈ ਬਾਬਾ ਜੀ।
ਹਾਂਜੀ, ਜਿੱਥੇ ਕੋਈ ਸੇਵਾ ਦਾ ਠੀਕ।
ਇਹਨਾਂ ਨੇ ਤਾਂ ਬਾਬਾ ਜੀ, ਇਹ ਬਾਬਾ ਜੀ ਨੇ ਤਾਂ ਬਹੁਤ ਵਧੀਆ ਗੁਰੂ ਘਰ ਨਾਲ ਦੁਨੀਆ ਬਹੁਤ ਜੋੜੀ ਆ,
ਗਰਮੀਆਂ 'ਚ।
ਅੱਛਾ ਜੀ, ਅੱਛਾ ਜੀ।
ਬਹੁਤ ਸਾਰਾ ਪਿੰਡ ਸੁਧਾਰਤਾ ਇਹਨਾਂ ਨੇ।
ਬਾਜੀ ਕਦ ਕਿੰਨੇ ਟਾਈਮ ਤੋਂ ਆਏ ਨੇ ਬਾਬਾ ਜੀ ਉਰੇ?
ਤਕਰੀਬਨ ਹੋ ਗਿਆ ਅੱਠ ਨੌ ਸਾਲ ਹੋ ਗਏ ਜੀ।
ਅੱਛਾ ਜੀ,
ਨੌ ਸਾਲ ਹੋ ਗਏ।
ਨਾ ਅਸੀਂ ਜਾਣ ਦਈਏ ਜੀ ਹੁਣ, ਨਾ ਹੁਣ ਅਸੀਂ ਜਾਣ ਦਈਏ, ਅਸੀਂ ਇੱਥੋਂ ਜਾਣ ਵੀ ਨਹੀਂ ਦਿੰਦੇ, ਜਾਣ ਵੀ ਨਹੀਂ ਦਿੰਦੇ ਜੀ।
ਕਿਵੇਂ ਜੀ? ਆਹ ਹੁੰਦਾ ਭਾਈ ਗ੍ਰੰਥੀ ਸਿੰਘ ਨੂੰ ਪਿਆਰ।
ਸਹੁੰ ਸਹੁੰ ਲੱਗੇ ਸਾਡਾ ਵੀ ਇ- ਇੱਥੋਂ ਤੱਕ ਮਾਣ ਹੋ ਗਿਆ ਜੀ ਸਾਨੂੰ ਵੀ ਸਾਡਾ ਪਿੰਡ ਸੁਧਰ ਗਿਆ।
ਓਕੇ ਓਕੇ,
ਬਹੁਤ ਦੁਨੀਆ ਸੁਧਾਰੀ,
ਪਰਿਵਾਰਕ ਮੈਂਬਰ ਹੈ ਜੀ ਸਾਡੇ,
ਵਾਹ ਜੀ ਵਾਹ। ਬਾਈ ਹੁਣੀ ਕਹਿੰਦੇ ਸਾਡੇ ਗ੍ਰੰਥੀ ਸਿੰਘ ਨਹੀਂ, ਸਾਡੇ ਪਰਿਵਾਰਕ ਮੈਂਬਰ ਨੇ ਵੀ ਸਿੱਖੀ ਨੇ।
ਸਾਨੂੰ ਮਾਣ ਹੈ ਜੀ, ਸਾਨੂੰ ਮਾਣ ਹੈਗਾ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਐਡੀ ਵਧੀਆ ਸ਼ਖਸੀਅਤ ਆਈ ਵੀ ਹੈ ਜੀ, ਸਾਨੂੰ ਮਾਣ ਹੈ ਜੀ ਇਸ ਚੀਜ਼ ਤੇ।
ਵਾਹ ਜੀ ਵਾਹ, ਗੁਰੂ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ।
ਬਹੁਤ ਸੁਧਾਰਤੇ ਇਹਨਾਂ ਨੇ, ਬੱਚੇ ਵੀ ਬਹੁਤ ਸੁਧਾਰਤੇ ਬਾਬਾ ਜੀ।
ਹਾਂਜੀ। ਅੱਛਾ, ਗੁਰੂ ਘਰ ਆਉਂਦੇ ਨੇ ਡੇਲੀ ਜੀ?
ਤੇ ਹਾਂਜੀ ਵਾਧੂ
ਇੱਕ ਪਿੰਡ ਦੇ ਵਿੱਚ ਅਸੀਂ ਵੀਡੀਓ ਦੇਖੀ ਬਾਬਾ ਜੀ, ਗ੍ਰੰਥੀ ਸਿੰਘ ਅਪਾਹਜ ਤੇ ਉਹ ਇਕੱਲੇ ਪ੍ਰਕਾਸ਼ ਕਰ ਰਹੇ ਸੀ। ਤੁਸੀਂ ਦੇਖੀ ਹੈ ਵੀਡੀਓ ਜੀ ਉਹ?
ਹਾਂਜੀ ਹਾਂਜੀ, ਦੇਖੀ।
ਮਤਲਬ ਇਹੋ ਜਿਹਾ ਸਮਾਂ ਵੀ ਪੰਜਾਬ 'ਚ ਬਣ ਗਿਆ
ਕਥਾ ਸੁਣਾਉਂਦੇ ਆ ਬਾਬਾ ਜੀ, ਕੋਈ ਜਮਾ ਕੋਈ ਬੋਲਦਾ ਵੀ ਨਹੀਂ, ਇੰਨੀ ਕਥਾ ਸੁਣਦੇ ਆ ਬਹਿ ਕੇ,
ਹੂੰ।
ਜੀ। ਜੀ
ਪੂਰੀ ਆਰਾਮਦਾਰੀ ਨਾਲ ਸੁਣਦੇ ਹੈਗੇ।
ਸਾਡੇ ਪਿੰਡ ਦੇ ਵਿੱਚ ਕਿਸੇ ਨੂੰ ਇਹ ਨਹੀਂ ਸੀ ਪਤਾ ਹੁੰਦਾ ਵੀ ਪ੍ਰਭਾਤ ਫੇਰੀਆਂ ਹੁੰਦੀਆਂ ਜੀ।
ਅਸੀਂ ਤਾਂ ਪਿੰਡਾਂ 'ਚ ਵੀ ਲੈ ਕੇ ਜਾਂਦੇ, ਹੋਰ ਪਿੰਡਾਂ ਨੂੰ ਵੀ ਜੋੜਦੇ ਹਾਂ ਅਸੀਂ ਨੇ ਵੀ ਗੁਰੂ ਘਰ ਦੇ ਨਾਲ ਵੀ ਇਹਨਾਂ ਨੂੰ ਕੋਈ ਕਿਉਂ ਟੁੱਟਦੇ ਜੇ ਪਿੰਡਾਂ, ਉਹਨਾਂ ਨੂੰ ਇੰਨਾ ਪਤਾ ਨਹੀਂਗਾ ਵਿਸੜੇ ਜਿਹਾ ਵੀ ਇਹਨਾਂ ਦੀ ਕਥਾ ਵੀ ਇਸ ਤੋਂ ਉਹਨਾਂ ਨੂੰ ਸੁਣਵਾਤੀ ਬਹੁਤ।
ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਬਾਬਾ ਜੀ ਆਪ ਜੀ ਦਾ ਸ਼ੁਭ ਨਾਮ ਜੀ?
ਕੁਲਵੀਰ ਸਿੰਘ ਜੀ।
ਠੀਕ ਹੈ ਬਾਬਾ ਜੀ, ਠੀਕ।
ਹਾਂਜੀ।
ਹੋਰ ਦੱਸੋ ਜੀ, ਠੀਕ ਠਾਕ ਜੀ?
ਕਿਰਪਾ ਜੀ।
ਚਲੋ ਗੁਰੂ ਮਹਾਰਾਜ ਤੁਹਾਨੂੰ ਹੋਰ ਤਾਕਤ ਦੇਣ ਸੱਚੇ ਪਾਤਸ਼ਾਹ ਵਾਹਿਗੁਰੂ, ਆਪਣੇ ਨਾਲ ਲਾ ਕੇ ਰੱਖਣ ਮਹਾਰਾਜ ਤੁਹਾਨੂੰ। ਤੁਸੀਂ ਇਹਨੂੰ ਬਾਬਾ ਜੀ ਕਿੰਨੇ ਕੁ ਟਾਈਮ ਤੋਂ ਦੇਖ ਰਹੇ ਹੋ ਜੀ ਵੀਰ ਨੂੰ?
ਇਹ ਨੌ ਸਾਲਾਂ ਤੋਂ, ਅੱਠ ਨੌ ਨੌ ਸਾਲ ਹੋ ਗਏ ਸਾਨੂੰ ਆਇਆ ਨੂੰ, ਉਦੋਂ ਤੋਂ ਹੀ ਦੇਖ ਰਹੇ ਹਾਂ।
ਜੀ। ਠੀਕ ਹੈ ਜੀ।
ਕਿਤੇ ਕਿਤੇ ਸਰਪੰਚ ਸਾਹਿਬ ਇਹਨਾਂ ਨੂੰ ਜਿਵੇਂ ਕਈ ਦਿਨ ਤੁਰੇ ਫਿਰਦੇ ਆ, ਉਦੋਂ ਉੱਥੇ ਅਸੀਂ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਸੂਆ ਵਗਦਾ, ਉੱਥੇ ਆਪਣੇ ਸਰਪੰਚ ਸਾਹਿਬ ਕਈ ਵਾਰੀ ਫੜ ਕੇ ਇਹਨਾਂ ਨੂੰ ਨਵਾ ਨਵੂ ਦਿੰਦੇ ਆ।
ਜੀ ਜੀ
ਫਿਰ ਕਈ ਵਾਰੀ ਲੰਘ ਜਾਂਦੇ, ਗਿੱਦੜਬਾਹਾ ਤੱਕ ਵੀ ਚਲੇ ਜਾਂਦੇ ਆ।
ਜੀ ਬਿਲਕੁਲ ਬਿਲਕੁਲ
ਪੈਦਲ ਹੀ ਰੂਟ ਕੱਢ ਹੁੰਦਾ ਜੀ।
ਹਾਂ, ਇੱਕ ਦੋ ਵਾਰੀ ਮੈਂ ਉੱਧਰੋਂ, ਮੇਰਾ ਪਿੰਡ ਹੈ ਫਕਰਸਰ, ਉੱਥੋਂ ਗੱਡੀ 'ਤੇ ਮੈਂ ਲਿਆਇਆ ਬਿਠਾ ਕੇ ਇਹਨੂੰ।
ਬਿਲਕੁਲ। ਠੀਕ ਹੈ ਜੀ, ਠੀਕ ਹੈ ਜੀ।
ਹੂੰ, ਤੁਰਿਆ ਫਿਰਦਾ ਦੂਰ ਤਾਈਂ ਜਾ ਵੜਦਾ।
ਜੀ, ਗੁਰੂ ਸਾਹਿਬ ਕਿਰਪਾ ਕਰਨ। ਅੱਛਾ ਜੀ, ਸਾਨੂੰ ਹੁਣ ਇਜਾਜ਼ਤ ਆ ਵੀਰ ਜੀ।
ਆ ਜਾਓ ਸੇਵਾ।
ਬਾਬਾ ਜੀ ਨਹੀਂ ਕੋਈ ਨਾ ਜੀ, ਤੁਸੀਂ ਮਿਲ ਗਏ ਇੱਕੋ ਗੱਲ ਹੈ ਜੀ। ਆ ਜਾਓ ਵੀਰੇ, ਅਵਤਾਰ ਵੀਰੇ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਨਹੀਂ ਜੀ, ਪ੍ਰਸ਼ਾਦਾ ਕੋਈ ਗੱਲ ਹੀ ਨਹੀਂ, ਛਕਿਆ ਵਾ, ਛਕਿਆ ਵਾ ਜੀ।
ਕੋਈ ਸੇਵਾ ਜੀ ਸਾਡੇ ਲਾਇਕ?
ਮੈਂ ਕਹਿੰਦਾ ਛਕਿਆ ਵਾ ਜੀ, ਛਕਿਆ, ਸਾਰਾ ਕੁਝ ਫਤਿਹ ਹੈ ਜੀ ਬਾਬਾ ਵੀਰੇ। ਠੀਕ ਹੈ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ ਭੈਣੇ, ਠੀਕ ਹੈ ਬੇਟਾ ਜੀ, ਠੀਕ ਹੈ ਭੈਣੇ, ਠੀਕ ਹੈ ਵੀਰੇ। ਲਓ ਜੀ, ਠੀਕ ਹੈ ਜੀ, ਸਾਰੇ ਨਗਰ ਦੀ ਧੰਨਵਾਦ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ। ਤੁਹਾਡਾ ਕੀ ਨਾਮ ਆ ਵੀਰੇ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਗੁਰਲਾਲ ਸਿੰਘ ਜੀ। ਤੁਹਾਡਾ ਵੀਰੇ? ਬੱਬੂ ਜੀ। ਖਾਲਸਾ ਜੀ ਦਾ ਕੁਲਵੀਰ ਸਿੰਘ ਜੀ। ਤੁਹਾਡਾ ਭੈਣੇ?
ਰਣਜੀਤ ਕੌਰ।
ਰਣਜੀਤ ਕੌਰ। ਤੁਹਾਡਾ ਭੈਣੇ ਕੀ ਨਾਮ ਆ ਜੀ? ਭੈਣ ਫੇਰ ਭਾਵੁਕ ਹੋ ਗਈ।
ਸਰਬਜੀਤ ਕੌਰ।
ਭੈਣੇ ਹੁਣ ਤੁਸੀਂ ਖੁਸ਼ ਹੋਣਾ ਬਸ, ਤੁਸੀਂ ਜਦੋਂ ਇਹਨਾਂ ਦੀਆਂ ਫੋਟੋਆਂ ਦੇਖਿਆ ਕਰੋਗੇ ਨਾ, ਤੁਹਾਡੀ ਰੂਹ ਨੂੰ ਸਕੂਨ ਮਿਲੂਗਾ ਜੀ।
ਸਰਬਜੀਤ। ਹਾਂ, ਹੁਣ ਰੋਣਾ ਨਹੀਂ, ਚੁੱਪ ਕਰਕੇ। ਨਹੀਂ ਨਹੀਂ, ਰੋਣਾ ਨਹੀਂ, ਚੁੱਪ ਚੁੱਪ, ਰੋਣਾ ਨੀ।
ਤੁਸੀਂ ਇਹ ਦੇਖ ਲਿਓ, ਮੇਰਾ ਵਾਅਦਾ ਤੁਹਾਡੇ ਨਾਲ।
ਆਪਾਂ ਚੱਲਾਂਗੇ, ਲੈ ਮਾਰ ਕੇ ਆਵਾਂਗੇ ਗੇੜਾ ਇਹਦੇ ਕੋਲੇ।
ਤੁਸੀਂ ਆ ਤੁਸੀਂ ਸਾਡੇ ਕੋਲ ਉੱਥੇ ਆ ਜਾਓ, ਤੁਸੀਂ ਭਾਵੁਕ ਨਾ ਹੋਵੋ, ਇਸ ਤੁਹਾਨੂੰ ਹਸਾਉਣ ਆਇਆ ਜੀ।
ਫਿਰ ਬਾਈ ਨੇ ਕਿਹਾ ਤਾਂ ਹੈਗਾ, ਕਹਿੰਦਾ ਸੇਵਾ ਕਰਕੇ ਆਵਾਂਗੇ, ਜਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਧੰਨ ਧੰਨਵਾਦ ਵੀਰੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਖਾਲਸਾ ਜੀ, ਧੰਨਵਾਦ ਜੀ। ਇਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੋ ਬੇਟਾ? ਬਾਬਾ ਜੀ ਮਾੜੀ ਜੀ ਗੱਲ ਸੁਣਿਓ ਜੀ। ਅੱਗੇ ਅੱਗੇ ਜੇ ਕਰ ਲਈਏ ਮਾੜੀ ਜੀ ਗੱਡੀ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਚਲੋ
ਬਾਬੇ ਨੂੰ ਗਾ ਕੇ ਸੁਣਾ ਦੀ ਹੁਣ, ਚੰਗਾ।
ਜੀ ਸੰਗਤ ਜੀ, ਅਸੀਂ ਰਸਤੇ ਦੇ ਵਿੱਚ ਕੁਝ ਛਕਣ ਲਈ ਰੁਕੇ ਸੀਗੇ ਜੀ। ਇਹ ਵੀਰ ਆ ਜੀ, ਤੁਸੀਂ ਹੁਣੇ ਵੀਡੀਓ ਦੇਖੀ ਹੈ ਜੀ। ਇੱਧਰ ਸ਼ੇਰਾ ਵੀਰ ਆ ਜੀ, ਇੱਧਰ ਦਵਿੰਦਰ ਆ ਵੀਰ। ਇਹ ਵੀ ਵੀਰ ਕਿਸੇ ਟਾਈਮ ਸੜਕਾਂ ਤੇ ਇਦਾਂ ਹੀ ਤੁਰਿਆ ਫਿਰ ਰਹਿੰਦਾ ਸੀ ਜੀ, ਪਰ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਜੀ ਇਸ ਵੀਰ ਦੇ ਪੈਰਾਂ ਦੇ ਵਿੱਚ ਛਾਲੇ ਨੇ ਜੀ। ਪਤਾ ਨਹੀਂ ਕਿੰਨੇ ਕੁ ਕਿਲੋਮੀਟਰ ਇਹ ਵੀਰ ਸੜਕਾਂ ਤੇ ਤੁਰਦਾ ਹੋਊਗਾ। ਹਰ ਵਕਤ ਸੜਕਾਂ ਤੇ ਤੁਰੀ ਜਾਣਾ, ਤੁਰੀ ਜਾਣਾ, ਤੁਰੀ ਜਾਣਾ। ਤਾਂ ਤੁਸੀਂ ਦੇਖੋ ਜਿਹੜੇ ਅੱਟਣ ਨੇ ਉਹ ਵੀ ਇੰਨੇ ਪੱਕ ਚੁੱਕੇ ਨੇ। ਮਤਲਬ ਇਹ ਆਪ ਜੀ ਇਹ ਤੋਂ ਅੰਦਾਜ਼ਾ ਲਾ ਲਓਗੇ ਵੀ ਕਿੰਨਾ ਕੁ ਵੀਰ ਦਿਮਾਗ ਤੇ ਜਿਹੜਾ ਵਜਨ ਲਈ ਫਿਰਦਾ ਸੀ ਔਰ ਸੜਕਾਂ ਤੇ ਤੁਰਿਆ ਫਿਰਦਾ ਸੀ। ਪਰਿਵਾਰਕ ਟੈਨਸ਼ਨ ਜਿਹੜੀ ਜਦੋਂ ਇਨਸਾਨ ਤੇ ਪੈਂਦੀ ਆ ਨਾ ਜੀ, ਫਿਰ ਬੰਦਾ ਇਸ ਹਾਲਾਤਾਂ ਦੇ ਵਿੱਚ ਪਹੁੰਚ ਜਾਂਦਾ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ, ਸਾਰੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਦੇਣ ਮਹਾਰਾਜ। ਕਦੇ ਵੀ ਕਿਸੇ ਇਨਸਾਨ ਦਾ ਪਰਿਵਾਰ ਨਾ ਟੁੱਟੇ, ਕਦੇ ਵੀ ਕਿਸੇ ਇਨਸਾਨ ਦੇ ਆਹ ਹਾਲਾਤ ਨਾ ਹੋਣ ਵੀ ਉਹਨੂੰ ਮਜਬੂਰੀਆਂ ਦੇ ਵਿੱਚ ਇੰਨਾ ਤੁਰਨਾ ਨਾ ਪਵੇ ਔਰ ਐਡੇ ਐਡੇ ਅੱਟਣ ਨਾ ਪਾਉਣੇ ਪੈਣ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਜੀ। ਔਰ ਇਹ ਵੀਰ ਆ, ਤੁਸੀਂ ਦੇਖ ਰਹੇ ਹੋ ਇਸ ਟਾਈਮ ਅਸੀਂ ਹੁਣ ਇੱਥੋਂ ਚਾਲੇ ਪਾਉਣ ਲੱਗੇ ਹਾਂ, ਕਿਉਂਕਿ ਅਸੀਂ ਅੱਗੇ ਇੱਕ ਵੀਰ ਨੂੰ, ਇੱਕ ਬਜ਼ੁਰਗਾਂ ਨੂੰ ਹੋਰ ਲੈ ਕੇ ਜਾਣਾ ਜੀ। ਔਰ ਅਸੀਂ ਹੁਣ ਪਹੁੰਚਾਂਗੇ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ। ਇਸ ਟਾਈਮ ਅਸੀਂ ਭੁੱਚੋ ਭੁੱਚੋ ਮੰਡੀ ਦੇ ਵਿੱਚ ਖੜੇ ਹਾਂ ਜੀ। ਭੁੱਚੋ ਆ ਨਾ ਜੀ? ਹਾਂਜੀ, ਭੁੱਚੋ ਮੰਡੀ ਤੇ ਖੜੇ ਹਾਂ ਜੀ। ਇਹ ਜਿਹੜਾ ਆਹ ਫੈਕਟਰੀ ਦੇ ਵਿੱਚ ਆ ਜੀ ਇਸ ਟਾਈਮ ਫੈਕਟਰੀ ਤੇ ਅਸੀਂ ਕੁਛ ਛਕਿਆ ਤੇ ਆਹ ਬੜਾ ਦੁੱਖ ਲੱਗਿਆ ਦੇਖ ਕੇ। ਠੀਕ ਆ, ਚੱਲੀਏ ਜੀ। ਵੀਰੇ ਤੁਸੀਂ ਕਿੰਨਾ ਕੁ ਕਿਲੋਮੀਟਰ ਤੁਰ ਜਾਂਦੇ ਤੇ ਦਿਨ ਦੇ ਵਿੱਚ?
ਅਵਤਾਰ ਹੈ ਸੌ ਪੰਜਾਹ ਤਾਂ ਕਾਹਨੂੰ ਤੁਰਦੇ ਹੋਵੋਗੇ। ਦਵਿੰਦਰ ਕਿੰਨੇ ਕਿਲੋਮੀਟਰ ਤੁਰਦਾ ਹੋਊ?
ਤਿੰਨ ਕਿਲੋਮੀਟਰ ਕੱਢਦੇ ਹੋਣੇ ਜੀ।
ਤਿੰਨ ਚਾਰ ਤਾਂ ਕੱਢਦਾ ਹੋਊਗਾ ਨਾ ਵੀਰ। ਤੁਸੀਂ ਕਿੰਨਾ ਕੱਢਦੇ ਹੁੰਦੇ ਤੇ ਜ਼ਿਆਦਾ?
ਮੈਂ ਜੀ ਮੈਂ ਡੇਢ ਕਿਲੋਮੀਟਰ ਜੀ, ਦੋ ਕਿਲੋਮੀਟਰ ਬਸ।
ਵਾਹਿਗੁਰੂ ਸੱਚੇ ਪਾਤਸ਼ਾਹ। ਚਲੋ ਠੀਕ ਆ, ਜ- ਚੱਲਦੀ ਗੱਡੀ ਦੇ ਵਿੱਚ ਤਾਂ ਹਵਾ ਲੱਗਦੀ ਰਹਿੰਦੀ ਆ ਨਾ ਪਿੱਛੇ। ਠੀਕ ਆ ਵੀਰੇ, ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।